ਹਸਪੀਟਲ ਬੰਦ ਕਰ ਦਈਏ, ਉਹ ਜੇ ਇੱਥੇ ਇਲਾਜ ਤੁਸੀਂ ਖੀਰ ਖਵਾ ਕੇ ਕਰ ਦੇਣਾ, ਤੇ ਫਿਰ ਹਸਪੀਟਲਾਂ 'ਚ ਲੋਕਾਂ ਨੂੰ ਜਾਣ ਦੀ ਕੀ ਲੋੜ ਹੈ? ਉਹ ਲੋਕਾਂ ਨੇ ਸਵਾਲ ਕਰਨਾ, ਉਹਨਾਂ ਨੂੰ ਕੀ ਜਵਾਬ ਦਿਓਗੇ? ਨਾਰਲੀ ਪਿੰਡ ਦੇ ਵਿੱਚ ਇੱਕ ਦਰਬਾਰ ਤੇ ਤੁਹਾਨੂੰ ਲੈ ਕੇ ਆਇਆ, ਜਿਸ ਦਰਬਾਰ ਦੇ ਵਿੱਚ ਖੀਰ ਖਾਣ ਦੇ ਨਾਲ ਤੁਹਾਡੀਆਂ ਬਹੁਤ ਸਾਰੀਆਂ ਬਿਮਾਰੀਆਂ ਦਾ ਇਲਾਜ ਹੁੰਦਾ।
ਅਸੀਂ ਅੰਮ੍ਰਿਤਸਰ ਤੋਂ ਆਏ ਹਾਂ ਜੀ।
ਅੰਮ੍ਰਿਤਸਰ ਤੋਂ ਆਏ।
ਹਾਂਜੀ।
ਤੁਹਾਨੂੰ ਕਿਹਨੇ ਦੱਸਿਆ ਸੀ ਇਹਦੇ ਬਾਰੇ?
ਮੇਰੇ ਬ੍ਰਦਰ ਨੇ ਦੱਸਿਆ ਸੀ, ਉਹਦਾ ਬੇਟਾ ਵੀ ਠੀਕ ਹੋਇਆ ਇੱਥੇ।
ਜਿਹੜੇ ਭਾਈ ਸਾਹਿਬ ਠੀਕ ਹੋਏ ਨੇ, ਉਹਨਾਂ ਨੂੰ ਕਿੰਨੇ ਦਿਨ ਆਉਣਾ ਪਿਆ ਸੀਗਾ?
ਹਾਂਜੀ। ਪੰਜ ਐਤਵਾਰ ਪੂਰੇ ਆਉਣਾ ਪਿਆ ਸੀ ਤੇ ਛੇਵੇਂ ਐਤਵਾਰ ਖੁਸ਼ੀ ਨਾਲ ਡੱਬਾ ਲੈ ਕੇ ਆਇਆ ਸੀ। ਤੇ ਉਹਨਾਂ ਬੇਟੀ ਵੀ ਕਾਫੀ 5 ਦਿਨ ਹਸਪੀਟਲ ਰਹੀ ਆ।
ਹੂੰ ਹੂੰ ਅੱਛਾ
ਟਾਈਫਾਇਡ, ਡੇਂਗੂ ਤੇ ਪੀਲੀਆ ਹੋ ਗਿਆ ਇਹਨੂੰ।
ਜੀ।
ਪੀਲੀਆ ਵੀ ਇਹਦਾ 8 ਪੁਆਇੰਟ ਤੇ ਹੈਗਾ ਸੀ।
ਜੀ।
ਤੇ ਪਹਿਲੇ ਐਤਵਾਰ ਤੇ ਇਹਨੂੰ ਇੰਨਾ ਫਰਕ ਪਿਆ ਕਿ ਇਹਨੂੰ ਭੁੱਖ ਵੀ ਕਾਫੀ ਜ਼ਿਆਦਾ ਲੱਗਦੀ ਪਈ ਆ।
ਹੂੰ।
3 ਪੁਆਇੰਟ ਹੋ ਗਿਆ ਫਸਟ ਇੱਕੋ ਵਾਰ ਹੀ ਆਉਣ ਤੇ। ਇਹਦਾ ਤਿੰਨ ਤਿੰਨ ਪੁਆਇੰਟ ਰਹਿ ਗਿਆ।
ਅੱਛਾ, ਤੁਸੀਂ ਅੰਮ੍ਰਿਤਸਰ ਤੋਂ ਆਏ ਜੀ?
ਹਾਂਜੀ ਹਾਂਜੀ।
ਅਸੀਂ ਮੱਦਰ ਪਿੰਡ ਤੋਂ ਆਏ ਹਾਂ।
ਕਿੰਨੇ ਚਿਰ ਤੋਂ ਹੋ ਗਿਆ ਆਉਂਦਿਆਂ ਨੂੰ ਇੱਥੇ?
ਸਾਨੂੰ ਵੀਰੇ ਤਿੰਨ ਵਾਰ ਹੋ ਗਏ।
ਤਿੰਨ ਵਾਰ ਹੋ ਗਿਆ। ਕੋਈ ਫਰਕ ਜਾਪਦਾ ਅੱਗੇ ਨਾਲੋਂ?
ਫਰਕ ਵੀਰੇ ਪਹਿਲੇ ਵਾਰੀ ਬਹੁਤ ਜ਼ਿਆਦਾ ਹੋ ਗਿਆ।
ਪਹਿਲੇ ਦਿਨ ਤੋਂ ਫਰਕ ਪੈ ਗਿਆ। ਅਜੇ ਵੀ ਤੁਹਾਡੀਆਂ ਅੱਖਾਂ ਬਹੁਤ ਖੱਟੀਆਂ ਨੇ।
ਪਹਿਲੇ ਦਿਨ ਤੇ। ਹਾਂਜੀ।
ਅੱਛਾ, ਚੈੱਕ ਕਰਾਇਆ ਤੁਸੀਂ ਪਹਿਲਾਂ?
ਹਾਂਜੀ, ਪਹਿਲਾਂ ਚੈੱਕ ਕਰਾਇਆ ਸੀ, ਹੁਣ ਹਾਲ ਦੀ ਘੜੀ ਨਹੀਂ ਕਰਾਇਆ, ਪਹਿਲਾਂ ਕਰਾਇਆ ਸੀ।
ਪਹਿਲਾਂ ਕਰਾਇਆ ਸੀ।
ਹਾਂਜੀ।
ਤੇ ਤੁਹਾਨੂੰ ਫਰਕ ਜਾਪਦਾ?
ਹਾਂਜੀ, ਫਰਕ ਪਹਿਲੇ ਵਾਰੀ ਸਾਨੂੰ ਜਾਪਣ ਦਾ ਵੀ ਪੈ ਗਿਆ ਫਰਕ।
ਅੱਛਾ।
ਜਿਹੜਾ ਪੀਲੀਏ ਵਾਲਾ ਮਰੀਜ਼ ਆਉਂਦਾ ਨਾ, ਉਹਨੂੰ ਅਸੀਂ ਬੂਰੀ ਮੱਝ ਦਾ ਦੁੱਧ, ਚੌਲ, ਇੱਕ ਖਹਿ ਦਾ ਛੰਨਾ ਘਰੋਂ ਲੈ ਕੇ ਆਉਂਦਾ ਹੈ, ਪੰਜ ਪਾਥੀਆਂ ਲੈ ਕੇ ਆਉਂਦਾ ਹੈ।
ਹੂੰ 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 ਜੀ।
ਉਹ ਧਾਗਾ ਅਸੀਂ ਉਹ ਬਾਬੇ ਨਾਲ ਇੱਕ ਸਾਨੂੰ ਮੰਤਰ ਦਿੱਤਾ, ਉਹ ਸ਼ਬਦ ਅਸੀਂ ਪੜ੍ਹਦੇ ਹਾਂ।
ਹੂੰ
ਉਹ ਪੜ੍ਹ ਕੇ ਤੇ ਉਹ ਅਸੀਂ ਛੰਨੇ ਉੱਤੇ ਧਾਗਾ ਵਲੇਟਦੇ ਹਾਂ ਤੇ ਅਸੀਂ ਅੱਗ ਉੱਤੇ ਰੱਖ ਦਿੰਦੇ ਹਾਂ।
ਜੀ।
ਤੇ ਉਹ ਖੀਰ ਰਿੱਝ ਜਾਂਦੀ ਆ ਤੇ ਉਹ ਮਰੀਜ਼ ਖਾਂਦਾ ਖੀਰ ਪੰਜ ਐਤਵਾਰ ਖੱਟੇ ਪੀਲੀਏ ਵਾਲਾ, ਕਾਲੇ ਪੀਲੀਏ ਵਾਲਾ ਸੱਤ ਐਤਵਾਰ ਖੀਰ ਖਾਂਦਾ ਜੀ ਤੇ ਰਾਜੀ ਹੋ ਜਾਂਦਾ।
ਹੂੰ ਜੀ। ਤੁਸੀਂ ਦੇਖ ਸਕਦੇ ਹੋ ਵੀ ਖੀਰ ਬਣ ਰਹੀ ਆ ਤੇ ਇੱਕ ਬਾਬਾ ਜੀ ਹੋਰ ਦੱਸਦੇ ਹੁੰਦੇ ਆ ਵੀ ਆਹ ਜਿਹੜਾ ਉੱਪਰ ਧਾਗਾ ਬੱਝਿਆ ਹੋਇਆ ਨਾ, ਇਹ ਜਿੰਨਾ ਚਿਰ ਖੀਰ ਬਣ ਨਹੀਂ ਜਾਂਦੀ ਇਹ ਧਾਗਾ ਸੜਦਾ ਨਹੀਂਗਾ। ਇਸੇ ਧਾਗੇ ਤੋਂ ਚੁੱਕ ਕੇ ਬਾਹਰ ਵੀ ਕੱਢਿਆ ਜਾਂਦਾ। ਤੁਸੀਂ ਦੇਖ ਸਕਦੇ ਹੋ ਕਿ ਧਾਗਾ ਨਹੀਂ ਸੜ ਰਿਹਾ, ਸਿਰਫ ਉੱਤੇ ਚੌਲ ਜਿਹੜੇ ਉਹ ਰਿੱਝ ਰਹੇ ਆ ਤੇ ਖੀਰ ਬਣ ਰਹੀ ਆ। ਸੋ ਤੁਸੀਂ ਦੇਖ ਸਕਦੇ ਹੋ ਵੀ ਇਹ ਉਹ ਤੰਦ ਹੈ ਜਿੱਥੇ ਖੀਰ ਬਣ ਚੁੱਕੀ ਆ। ਆ ਥੋੜਾ ਥੋੜਾ ਸੇਕ ਜਿਹੜਾ ਉਹ ਲੱਗਿਆ ਹੋਇਆ, ਇਹ ਤੇ ਖੀਰ ਬਣੀ ਹੋਈ ਆ ਤੇ ਇਹ ਧਾਗਾ ਜਿਹੜਾ ਇਹ ਨਹੀਂ ਸੜਦਾ। ਇਹ ਬਾਬਾ ਜੀ ਕਹਿੰਦੇ ਵੀ ਜਿਹੜਾ ਅਸੀਂ ਮੰਤਰ ਸਾਨੂੰ ਮਿਲਿਆ ਹੋਇਆ, ਉਹ ਮੰਤਰ ਉਚਾਰ ਕੇ ਇਹ ਧਾਗਾ ਜਿਹੜਾ ਉਹ ਛੰਨੇ ਦੇ ਨਾਲ ਬੰਨ੍ਹ ਦਈਦਾ, ਖੀਰ ਬਣ ਜਾਂਦੀ ਹੈ, ਫਿਰ ਇਹ ਧਾਗਾ ਨਹੀਂ ਸੜਦਾ। ਇਹ ਬਾਬਾ ਜੀ ਹੋਣੀ ਕਹਿ ਰਹੇ ਨੇ, ਇਹ ਬਾਬਾ ਜੀ ਦੀ ਸ਼ਕਤੀ ਦਾ ਹੀ ਕਾਰਨ ਹੈ। ਵਹਿਮ ਭਰਮ ਨੂੰ ਪ੍ਰਮੋਟ ਨਹੀਂ ਕਰਦੇ ਅਸੀਂ, ਤਾਂ ਗੁਰਬਾਣੀ ਦੇ ਸਿਧਾਂਤ ਨੂੰ ਮੰਨਣ ਵਾਲੇ ਲੋਕ ਆ। ਪਰ ਇੱਕ ਵਾਰੀ ਤੁਸੀਂ ਆ ਕੇ ਦੇਖਣਾ ਜ਼ਰੂਰ, ਸਾਡੇ ਕਹਿਣ ਤੇ ਨਹੀਂ ਆਉਣਾ। ਤੁਸੀਂ ਇੱਕ ਵਾਰੀ ਆ ਕੇ ਆਪਣੇ ਹੱਥੀਂ ਇੱਥੇ ਸਾਰਾ ਕੁਝ ਦੇਖ ਕੇ, ਜਾਣਕਾਰੀ ਪੂਰੀ ਲੈ ਕੇ ਫੇਰ ਜਾਇਓ। ਜੇ ਤੁਹਾਨੂੰ ਲੱਗਦਾ ਸਾਡੀ ਜਾਣਕਾਰੀ ਤੁਹਾਡੇ ਤੱਕ ਸਹੀ ਪਹੁੰਚੀ ਹੈ ਤੇ ਕਮੈਂਟ ਕਰਕੇ ਆਪਣੀ ਰਾਏ ਵੀ ਜ਼ਰੂਰ ਦਿਓ।
ਦੋਸਤੋ, ਅੱਜ ਮੈਂ ਨਾਰਲੀ ਪਿੰਡ ਦੇ ਵਿੱਚ ਮੌਜੂਦ ਆ। ਪਾਕਿਸਤਾਨ ਤੋਂ ਬਿਲਕੁਲ ਨੇੜੇ ਤੇੜੇ ਪਿੰਡ ਪੈਂਦਾ, ਆਖਰੀ ਪਿੰਡ ਕਹਿ ਸਕਦੇ ਆਪਾਂ, ਖਾਲੜਾ ਏਰੀਆ, ਖਾਲੜਾ ਬਾਰਡਰ ਨੂੰ ਲੱਗਦਾ ਹੈ। ਤੇ ਨਾਰਲੀ ਪਿੰਡ ਦੇ ਵਿੱਚ ਇੱਕ ਦਰਬਾਰ ਤੇ ਤੁਹਾਨੂੰ ਲੈ ਕੇ ਆਇਆ, ਜਿਸ ਦਰਬਾਰ ਦੇ ਵਿੱਚ ਖੀਰ ਖਾਣ ਦੇ ਨਾਲ ਤੁਹਾਡੀਆਂ ਬਹੁਤ ਸਾਰੀਆਂ ਬਿਮਾਰੀਆਂ ਦਾ ਇਲਾਜ ਹੁੰਦਾ। ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਇਲਾਜ ਹੁੰਦਾ ਹੈ, ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਇੱਕ ਵਾਰੀ ਕੈਮਰਾਮੈਨ ਨੂੰ ਕਹਾਂਗਾ ਤਸਵੀਰ ਦਿਖਾ ਦਿਓ। ਇੱਕ ਯਾਦਗਾਰ ਗੇਟ ਅਸਥਾਨ ਬਣਿਆ ਹੋਇਆ ਬਾਬਾ ਸਿੱਧ ਬੁੱਧਨਾਥ ਜੀ। ਕਹਿੰਦੇ ਗੁਰੂ ਗੋਰਖਨਾਥ ਜੀ ਨੇ ਵਰ ਦਿੱਤਾ ਸੀ ਇਸ ਪਰਿਵਾਰ ਨੂੰ ਕਿ ਜਿਹੜਾ ਵੀ ਤੇਰੇ ਦਰਬਾਰ ਤੇ ਆਵੇਗਾ ਤੇ ਖੀਰ ਦਾ ਪ੍ਰਸ਼ਾਦ ਆਪਣੇ ਹੱਥੀਂ ਤਿਆਰ ਕਰਕੇ ਖਾਵੇਗਾ, ਉਸ ਦਾ ਇਲਾਜ ਹੋਵੇਗਾ, ਪੀਲੀਏ ਦਾ ਇਲਾਜ ਹੋਵੇਗਾ। ਹੋਰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਇੱਥੇ ਇਲਾਜ ਹੁੰਦਾ ਹੈ, ਪੂਰੀ ਗੱਲਬਾਤ ਕਰਾਂਗੇ ਆਪਾਂ, ਜਾਣਦੇ ਹਾਂ ਦਰਬਾਰ ਦੇ ਅੰਦਰ ਤੇ ਪ੍ਰਬੰਧਕਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਜਿਹੜੇ ਲੋਕ ਖੀਰ ਖਾ ਕੇ ਠੀਕ ਹੋਏ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਅਸੀਂ ਕਿਸੇ ਵੀ ਵਹਿਮ ਭਰਮ ਨੂੰ ਪ੍ਰਮੋਟ ਨਹੀਂ ਕਰਦੇ, ਅਸੀਂ ਤਾਂ ਗੁਰਬਾਣੀ ਦੇ ਸਿਧਾਂਤ ਨੂੰ ਮੰਨਣ ਵਾਲੇ ਲੋਕ ਆ। ਪਰ ਇੱਕ ਵਾਰੀ ਤੁਸੀਂ ਆ ਕੇ ਦੇਖਣਾ ਜ਼ਰੂਰ, ਸਾਡੇ ਕਹਿਣ ਤੇ ਨਹੀਂ ਆਉਣਾ। ਤੁਸੀਂ ਇੱਕ ਵਾਰੀ ਆ ਕੇ ਆਪਣੇ ਹੱਥੀਂ ਇੱਥੇ ਸਾਰਾ ਕੁਝ ਦੇਖ ਕੇ, ਜਾਣਕਾਰੀ ਪੂਰੀ ਲੈ ਕੇ ਫੇਰ ਜਾਇਓ। ਜੇ ਤੁਹਾਨੂੰ ਲੱਗਦਾ ਸਾਡੀ ਜਾਣਕਾਰੀ ਤੁਹਾਡੇ ਤੱਕ ਸਹੀ ਪਹੁੰਚੀ ਹੈ ਤੇ ਕਮੈਂਟ ਕਰਕੇ ਆਪਣੀ ਰਾਏ ਵੀ ਜ਼ਰੂਰ ਦਿਓ। ਸੋ ਅੱਜ ਤੁਸੀਂ ਬਣੇ ਰਹਿਣਾ, ਵੀਡੀਓ ਨੂੰ ਪੂਰਾ ਦੇਖਿਓ ਤੇ ਵੇਖ ਕੇ ਨਾਲ ਦੀ ਨਾਲ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚੇ ਤੇ ਕਿਸੇ ਦਾ ਭਲਾ ਹੋ ਸਕੇ। ਆਓ ਚੱਲਦੇ ਹਾਂ ਦਰਬਾਰ ਦੇ ਅੰਦਰ ਤੇ ਕਰਦੇ ਹਾਂ ਗੱਲਬਾਤ। ਸਿੱਧ ਬੁੱਧਨਾਥ ਜੀ ਦਾ ਇਹ ਦਰਬਾਰ ਹੈ ਤੇ ਤੁਸੀਂ ਇੱਕ ਤਸਵੀਰ ਦੇਖ ਲਓ ਕਿ ਗੋਹਿਆਂ ਦੀ ਰੇਣੀ ਲਾ ਕੇ ਉੱਪਰ ਆਪਣਾ ਭਾਂਡਾ ਲੈ ਕੇ ਆਉਣਾ ਘਰੋਂ ਤੇ ਇਹਦੇ ਨਾਲ ਦੁੱਧ ਦੇ ਵਿੱਚ ਖੀਰ ਤਿਆਰ ਕਰਕੇ ਆਪਣੇ ਹੱਥੀਂ ਖਾਣੀ ਹੈ। ਜਿਹੜਾ ਵੀ ਇਸ ਬਿਮਾਰੀ ਦੇ ਨਾਲ ਪੀੜਤ ਹੈ, ਆਪਣੇ ਹੱਥੀਂ ਇਹ ਖਾਵੇਗਾ ਤੇ ਉਸ ਦਾ ਜਿਹੜਾ ਇਲਾਜ ਜਿਹੜਾ ਉਹ ਹੋਵੇਗਾ। ਤੁਸੀਂ ਦੂਰ ਤੱਕ ਇੱਕ ਤਸਵੀਰ ਦਿਖਾ ਦਿਓ ਕਿ ਇੱਥੇ ਪੂਰਾ ਭਰਿਆ ਹੁੰਦਾ। ਅੱਜ ਅਸੀਂ ਥੋੜ੍ਹੇ ਜਿਹੇ ਲੇਟ ਹੋ ਗਏ, ਇਸ ਕਰਕੇ ਸੰਗਤ ਦਾ ਆਓ ਜਿਹੜੀ ਆ ਉਹ ਘੱਟ ਨਜ਼ਰ ਆਈ ਹੈ। ਵੈਸੇ ਇੱਥੇ ਜਗ੍ਹਾ ਨਹੀਂ ਹੁੰਦੀ ਸਵੇਰੇ ਸਵੇਰੇ ਬੈਠਣ ਨੂੰ, ਕਿਉਂਕਿ ਖੀਰ ਜਿਹੜੀ ਖਾਣੀ ਪੈਂਦੀ ਹੈ 12 ਵਜੇ ਤੋਂ ਪਹਿਲਾਂ ਪਹਿਲਾਂ। ਲੋਕ ਕਹਿੰਦੇ ਨੇ, ਮਾਨਤਾ ਹੈ ਕਿ 12 ਵਜੇ ਤੋਂ ਪਹਿਲਾਂ ਪਹਿਲਾਂ ਇਹ ਖੀਰ ਤਿਆਰ ਕਰਕੇ ਖਾਣੀ ਪੈਂਦੀ ਹੈ। ਆਪਣੇ ਨਾਲ ਭੈਣ ਜੀ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰ ਲੈਂਦੇ ਹਾਂ। ਭੈਣ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਤੇ ਕਿਹੜੇ ਪਿੰਡ ਤੋਂ ਆਏ ਹੋ?
ਅਸੀਂ ਅੰਮ੍ਰਿਤਸਰ ਤੋਂ ਆਏ ਹਾਂ ਜੀ।
ਅੰਮ੍ਰਿਤਸਰ ਤੋਂ ਆਏ।
ਹਾਂਜੀ।
ਤੁਹਾਨੂੰ ਕਿਹਨੇ ਦੱਸਿਆ ਸੀ ਇਹਦੇ ਬਾਰੇ?
ਮੇਰੇ ਬ੍ਰਦਰ ਨੇ ਦੱਸਿਆ ਸੀ, ਉਹਦਾ ਬੇਟਾ ਵੀ ਠੀਕ ਹੋਇਆ ਇੱਥੇ।
ਅੱਛਾ ਅੱਛਾ, ਕਿੰਨਾ ਚਿਰ ਹੋ ਗਿਆ ਤੁਹਾਨੂੰ ਆਉਂਦਿਆਂ ਨੂੰ?
ਇਹ ਦੂਸਰਾ ਐਤਵਾਰ ਆ ਜੀ। ਪੰਜ ਐਤਵਾਰ ਆਉਣਾ ਹੁੰਦਾ।
ਦੂਸਰਾ ਐਤਵਾਰ। ਜਿਹੜੇ ਭਾਈ ਸਾਹਿਬ ਠੀਕ ਹੋਏ ਨੇ, ਉਹਨਾਂ ਨੂੰ ਕਿੰਨੇ ਦਿਨ ਆਉਣਾ ਪਿਆ ਸੀਗਾ?
ਹਾਂਜੀ। ਪੰਜ ਐਤਵਾਰ ਪੂਰੇ ਆਉਣਾ ਪਿਆ ਸੀ ਤੇ ਛੇਵੇਂ ਐਤਵਾਰ ਖੁਸ਼ੀ ਨਾਲ ਡੱਬਾ ਲੈ ਕੇ ਆਇਆ ਸੀ।
ਅੱਛਾ ਅੱਛਾ, ਪੰਜ ਐਤਵਾਰ ਲਗਾਤਾਰ ਆਉਣਾ ਪੈਂਦਾ।
ਹਾਂਜੀ, ਹੁਣ ਉਹਨੂੰ ਸਾਲ ਹੋ ਗਿਆ, ਹੁਣ ਇੱਕਦਮ ਉਹ ਠੀਕ ਆ, ਉਹਨੂੰ ਹੁਣ ਕੋਈ ਪ੍ਰੋਬਲਮ ਨਹੀਂ ਹੈਗੀ।
ਅੱਛਾ, ਤੁਹਾਡਾ ਬ੍ਰਦਰ ਸੀ ਠੀਕ ਹੋਇਆ ਜਿਹੜੇ?
ਹਾਂ, ਮੇਰੇ ਬ੍ਰਦਰ ਦਾ ਬੇਟਾ ਸੀ।
ਅੱਛਾ, ਕੀ ਬਿਮਾਰੀ ਸੀ ਉਹਨਾਂ ਨੂੰ?
ਉਹਨੂੰ ਪੀਲੀਆ ਹੋਇਆ ਸੀ, ਟਾਈਫਾਇਡ, ਡੇਂਗੂ, ਹਸਪੀਟਲ ਦਾਖਲ ਰਿਹਾ ਸੀ 5 ਦਿਨ।
ਜੀ ਜੀ।
ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਕਿਸੇ ਨੇ ਇਹਨਾਂ ਨੂੰ ਇੱਥੇ ਕਿਹਾ ਸੀ ਆਉਣ ਵੱਲੋਂ ਤੇ ਕਾਫੀ ਫਰਕ ਰਿਹਾ ਬੱਚੇ ਦਾ।
ਹੂੰ
ਤੇ ਉਹਨਾਂ ਬੇਟੀ ਵੀ ਕਾਫੀ 5 ਦਿਨ ਹਸਪੀਟਲ ਰਹੀ ਆ।
ਹੂੰ ਹੂੰ। ਅੱਛਾ।
ਟਾਈਫਾਇਡ, ਡੇਂਗੂ ਤੇ ਪੀਲੀਆ ਹੋ ਗਿਆ ਇਹਨੂੰ।
ਜੀ
ਪੀਲੀਆ ਵੀ ਇਹਦਾ 8 ਪੁਆਇੰਟ ਤੇ ਹੈਗਾ ਸੀ।
ਜੀ।
ਤੇ ਪਹਿਲੇ ਐਤਵਾਰ ਤੇ ਇਹਨੂੰ ਇੰਨਾ ਫਰਕ ਪਿਆ ਕਿ ਇਹਨੂੰ ਭੁੱਖ ਵੀ ਕਾਫੀ ਜ਼ਿਆਦਾ ਲੱਗਦੀ ਪਈ ਆ।
ਹੂੰ।
3 ਪੁਆਇੰਟ ਹੋ ਗਿਆ ਫਸਟ ਇੱਕੋ ਵਾਰ ਹੀ ਆਉਣ ਤੇ। ਇਹਦਾ ਤਿੰਨ ਤਿੰਨ ਪੁਆਇੰਟ ਰਹਿ ਗਿਆ।
ਅੱਛਾ, ਤੁਸੀਂ ਅੰਮ੍ਰਿਤਸਰ ਤੋਂ ਆਏ ਜੇ?
ਹਾਂਜੀ ਹਾਂਜੀ।
ਤੇ ਬਹੁਤ ਸਾਰੇ ਲੋਕਾਂ ਨੇ ਇਹ ਗੱਲ ਕਹਿਣਾ ਲੱਗ ਗਈ, ਗੁਰੂ ਰਾਮਦਾਸ ਦੀ ਨਗਰੀ, ਉੱਥੇ ਚੱਲ ਜਾਣਾ ਸੀ।
ਚਲੋ ਜਿੱਦਾਂ ਵੀ ਬੱਚੇ ਨੂੰ ਆਰਾਮ ਕਹਿੰਦੇ ਜਿੱਥੋਂ ਵੀ ਮਿਲਦਾ ਹੋਵੇ ਤੇ ਆ ਜਾਣਾ ਚਾਹੀਦਾ, ਉੱਥੇ ਵੀ ਫਰਕ ਪੈਂਦਾ ਏ। ਪਰ ਪੀਲੀਏ ਦਾ ਕਹਿੰਦੇ ਇੱਥੇ ਇਲਾਜ ਹੈਗਾ ਤੇ ਇਸ ਲਈ ਬ੍ਰਦਰ ਦੇ ਕਹਿਣ ਤੇ ਆ ਗਏ ਆਪਾਂ।
ਬ੍ਰਦਰ ਦੇ ਕਹਿਣ ਤੇ ਆ ਗਏ।
ਹਾਂਜੀ।
ਅੱਛਾ, ਤੁਹਾਨੂੰ ਆਉਣ ਦੇ ਨਾਲ ਫਰਕ ਪੈ ਗਿਆ ਪਹਿਲੇ?
ਬੜਾ ਫਰਕ ਪਿਆ, ਹਾਂਜੀ। ਪਹਿਲੇ ਵਾਰੀ ਇਹਦੀ ਅੱਖਾਂ ਪਹਿਲਾਂ ਪੀਲੀਆਂ ਸੀ, ਇੱਕੋ ਪੁਆਇੰਟ ਦੀ ਅੱਖਾਂ ਠੀਕ ਹੋ ਗਈਆਂ ਇਹਦੀਆਂ।
ਵਾਹ, ਕੀ ਬਾਤ!
ਪਹਿਲਾਂ 8 ਪੁਆਇੰਟ ਸੀ ਤੇ ਨਾਲ ਹੀ ਜੋ ਆਪਾਂ ਟੈਸਟ ਕਰਾਏ ਜਾ ਕੇ ਤੇ 3 ਪੁਆਇੰਟ ਹੋਇਆ ਹੋਇਆ ਸੀ।
ਡਾਕਟਰ ਨੂੰ ਚੈੱਕ ਕਰਾ ਕੇ ਆਏ ਹੋ?
ਹਾਂ, ਡਾਕਟਰ ਨੂੰ ਚੈੱਕ ਕਰਵਾ ਕੇ ਆਏ।
ਦੁਬਾਰਾ ਫਿਰ ਚੈੱਕ ਕਰਾਇਆ?
ਹਾਂਜੀ, ਦੁਬਾਰਾ ਫਿਰ ਚੈੱਕ ਕਰਵਾਇਆ।
ਲੱਗਦਾ ਫਰਕ ਉਹਨਾਂ ਨੂੰ?
ਬਹੁਤ ਫਰਕ ਆ, ਉਹਦੀਆਂ ਅੱਖਾਂ ਦੱਸਦੀਆਂ। ਖਾਣਾ ਪੀਣਾ ਇੱਕਦਮ ਐਕਟਿਵ ਆ ਹੁਣ।
ਅੱਛਾ ਜੀ।
ਬਹੁਤ ਫਰਕ ਆ।
ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਭੈਣ ਜੀ ਅੰਮ੍ਰਿਤਸਰ ਤੋਂ ਆਏ ਨੇ ਤੇ ਆਪਾਂ ਕੁਝ ਹੋਰ ਲੋਕਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਇਹ ਕਹਿੰਦੇ ਵੀ ਅਸੀਂ ਦੂਜੀ ਵਾਰੀ ਆਏ ਹਾਂ ਤੇ ਪਹਿਲੇ ਵਾਰ ਆਉਣ ਦੇ ਨਾਲ ਹੀ ਸਾਨੂੰ ਲੱਗਿਆ ਕਿ ਫਰਕ ਪੈ ਗਿਆ, ਕਿਉਂਕਿ ਇਹ ਬੇਟੀ ਦੀਆਂ ਪਹਿਲਾਂ ਅੱਖਾਂ ਜਿਹੜੀਆਂ ਕਹਿੰਦੇ ਖੱਟੀਆਂ ਸੀ ਤੇ ਇੱਕੇ ਵਾਰ ਖੀਰ ਖਾਣ ਦੇ ਨਾਲ ਉਹਦੇ ਵਿੱਚ ਬਦਲਾਅ ਆਉਣਾ ਜਿਹੜਾ ਉਹ ਸ਼ੁਰੂ ਹੋ ਗਿਆ। ਅਸੀਂ ਨਹੀਂ ਕਹਿ ਰਹੇ, ਇਹ ਲੋਕ ਕਹਿ ਰਹੇ ਨੇ। ਆਪਾਂ ਹੋਰ ਵੀਰ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਬੇਟਾ ਜੀ, ਕਿਹੜੇ ਕਿਹੜੇ ਪਿੰਡੋਂ ਆਏ ਵੀਰ ਜੀ?
ਛੇਹਰਟੇ ਤੋਂ ਆਏ, ਅੰਮ੍ਰਿਤਸਰ।
ਛੇਹਰਟੇ ਤੋਂ, ਅੰਮ੍ਰਿਤਸਰ ਤੋਂ।
ਹਾਂਜੀ।
ਤੇ ਤੁਸੀਂ ਕਿੰਨੇ ਚਿਰ ਤੋਂ ਆ ਰਹੇ ਹੋ?
ਪਹਿਲੀ ਵਾਰ ਆਇਆ।
ਪਹਿਲੀ ਵਾਰ ਆਏ। ਤੁਹਾਨੂੰ ਕਿਹਨੇ ਦੱਸਿਆ ਸੀ ਇਸ ਬਾਰੇ?
ਸਾਨੂੰ ਘਰਦਿਆਂ ਨੇ ਦੱਸਿਆ ਸੀ।
ਘਰਦਿਆਂ ਨੇ ਦੱਸਿਆ ਸੀ।
ਹਾਂਜੀ।
ਤੇ ਡਾਕਟਰ ਨੂੰ ਦਿਖਾਇਆ ਤੁਸੀਂ?
ਹਾਂਜੀ।
ਵਿਸ਼ਵਾਸ ਹੈ ਤੁਹਾਨੂੰ ਵੀ ਇੱਥੇ ਆ ਕੇ ਫਰਕ ਪਊਗਾ?
ਜੀ।
ਠੀਕ ਹੈ। ਸੋ ਇਹ ਵੀਰ ਜੀ ਆਏ ਨੇ ਛੇਹਰਟਾ ਪਿੰਡ ਤੋਂ, ਭੈਣ ਅੰਮ੍ਰਿਤਸਰ ਤੋਂ ਆਏ ਆ। ਹੋਰ ਵੀ ਸੰਗਤ ਬੈਠੀ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਬੀਬੀ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ।
ਕਿੰਨੇ ਚਿਰ ਤੋਂ ਆ ਰਹੇ ਹੋ?
ਪਹਿਲੀ ਵਾਰ ਆਏ।
ਪਹਿਲੀ ਵਾਰੀ ਆਏ ਹੋ। ਤੁਹਾਨੂੰ ਕਿਹਨੇ ਦੱਸਿਆ ਸੀ ਇਸ ਬਾਰੇ?
ਹਾਂ, ਸਾਨੂੰ ਇਸ ਤਰ੍ਹਾਂ ਉੱਥੋਂ ਆਪਣੇ ਸ਼ਹਿਰੋਂ ਹੀ ਪਤਾ ਲੱਗਾ, ਤਰਨ ਤਾਰਨ।
ਅੱਛਾ, ਤਰਨਤਾਰਨ ਤੋਂ ਆਏ ਤੁਸੀਂ?
ਉੱਥੇ ਜਾਓ, ਹਾਂਜੀ।
ਅੱਛਾ ਅੱਛਾ ਅੱਛਾ। ਤੇ ਡਾਕਟਰ ਦੀ ਸਲਾਹ ਲਈ?
ਉੱਥੇ ਜਾਓ, ਉੱਥੋਂ ਖੀਰ ਖਾਓ।
ਡਾਕਟਰ ਨੇ ਨਹੀਂ ਕਿਹਾ ਤੁਹਾਨੂੰ ਵੀ ਨਹੀਂ?
ਨਹੀਂ, ਡਾਕਟਰ ਦੀ ਸਲਾਹ ਨੀ ਲਈ ਆਪਾਂ, ਆਪਣੀ ਮਰਜ਼ੀ ਨਾਲ।
ਅੱਛਾ ਅੱਛਾ। ਕਿੰਨੇ ਚਿਰ ਤੋਂ ਪੀੜਤ ਹੋ?
ਆਪਾਂ ਪਹਿਲੀ ਵਾਰ ਆਏ, ਮਤਲਬ ਕਿ ਕਰਾਏ ਨਹੀਂ, ਉਹ ਤੇ ਮਤਲਬ ਕਿ ਹੋ ਗਏ 15-20 ਦਿਨ, ਉਦਾਂ ਟੈਸਟ ਕਰਵਾਇਆ ਸੀ, ਉਹਨਾਂ ਨੇ ਕਿਹਾ ਕਾਲਾ ਪੀਲੀਆ ਆਇਆ ਤੁਹਾਨੂੰ।
ਨਹੀਂ ਨਹੀਂ, ਬਿਮਾਰੀ ਤੋਂ ਪੀੜਤ ਕਿੰਨਾ ਚਿਰ ਤੋਂ? ਅੱਛਾ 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 ਅੱਛਾ।
ਫਿਰ ਆਪਾਂ ਫਿਰ ਇੱਥੇ
ਤੇ ਤੁਹਾਨੂੰ ਲੱਗਦਾ ਵਿਸ਼ਵਾਸ ਹੈ ਵੀ ਇੱਥੇ ਹੋ ਕੇ ਠੀਕ ਹੋ ਜਾਓਗੇ?
ਹੋ ਜਾਊਗਾ ਠੀਕ ਇੱਥੇ।
ਜੀ। ਸੋ ਲੋਕਾਂ ਨੂੰ ਆਪਣਾ ਆਪਣਾ ਵਿਸ਼ਵਾਸ ਹੈ। ਅਗਲੇ ਪਾਸੇ ਵੀ ਤੁਸੀਂ ਤਸਵੀਰ ਦੇਖ ਲਓ, ਇੱਕ ਭੈਣ ਜੀ ਬੈਠੇ ਨੇ ਸਾਹਮਣੇ, ਇੱਕ ਵੀਰ ਜੀ ਬੈਠੇ ਨੇ। ਆਪਾਂ ਚਲੋ ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਹਾਂ। ਖੀਰ ਬਣ ਰਹੀ ਹੈ ਤੇ ਨਾਲ ਦੀ ਨਾਲ ਆਪਾਂ ਗੱਲਾਂ ਬਾਤਾਂ ਵੀ ਤੁਹਾਡੀਆਂ ਕਰਾਂਗੇ। ਵੀਰ ਜੀ, ਕਿਹੜੇ ਪਿੰਡ ਤੋਂ ਆਏ ਹੋ?
ਅਸੀਂ ਮੱਦਰ ਪਿੰਡ ਤੋਂ ਆਏ ਵੀਰੇ।
ਕਿੰਨੇ ਚਿਰ ਤੋਂ ਹੋ ਗਿਆ ਆਉਂਦਿਆਂ ਨੂੰ ਇੱਥੇ?
ਸਾਨੂੰ ਵੀਰੇ ਤਿੰਨ ਵਾਰ ਹੋ ਗਏ।
ਤਿੰਨ ਵਾਰ ਹੋ ਗਏ। ਕੋਈ ਫਰਕ ਜਾਪਦਾ ਅੱਗੇ ਨਾਲੋਂ?
ਫਰਕ ਵੀਰੇ ਪਹਿਲੇ ਵਾਰ ਹੀ ਬਹੁਤ ਜ਼ਿਆਦਾ ਹੋ ਗਿਆ, ਪੈ ਗਿਆ।
ਪਹਿਲੇ ਦਿਨ ਤੋਂ ਫਰਕ ਪੈ ਗਿਆ। ਅਜੇ ਵੀ ਤੁਹਾਡੀਆਂ ਅੱਖਾਂ ਬਹੁਤ ਖੱਟੀਆਂ ਨੇ?
ਪਹਿਲੇ ਦਿਨ ਤੋਂ ਹੀ ਪੈ ਗਿਆ। ਹਾਂਜੀ।
ਅੱਛਾ, ਚੈੱਕ ਕਰਾਇਆ ਤੁਸੀਂ ਪਹਿਲਾਂ?
ਹਾਂਜੀ, ਪਹਿਲਾਂ ਚੈੱਕ ਕਰਾਇਆ ਸੀ, ਹੁਣ ਹਾਲ ਦੀ ਘੜੀ ਤੇ ਨਹੀਂ ਕਰਾਇਆ, ਪਹਿਲਾਂ ਕਰਾਇਆ ਸੀ।
ਪਹਿਲਾਂ ਕਰਾਇਆ ਸੀ।
ਹਾਂਜੀ।
ਤੇ ਤੁਹਾਨੂੰ ਫਰਕ ਜਾਪਦਾ?
ਹਾਂਜੀ, ਫਰਕ ਪਹਿਲੇ ਵਾਰ ਹੀ ਸਾਨੂੰ ਜਾਪਣ ਦਾ ਵੀਰੇ ਪੈ ਗਿਆ ਫਰਕ।
ਅੱਛਾ, ਕੀ ਕੀ ਲੈ ਕੇ ਆਉਂਦੇ ਹੋ ਨਾਲ ਆਪਣੇ ਘਰੋਂ, ਕੀ ਕੀ ਲੈ ਕੇ ਆਉਂਦੇ ਜੀ?
ਘਰੋਂ ਵੀਰੇ ਇੱਕ ਦੁੱਧ ਲੈ ਕੇ ਆਈਦਾ ਤੇ ਥੋੜ੍ਹੇ ਕੁ ਚੌਲ ਲੈ ਕੇ ਆਈਦੇ, ਥੋੜ੍ਹੀ ਖੰਡ ਲੈ ਕੇ ਆਈਦੀ।
ਅੱਛਾ। ਖੰਡ ਤੇ ਚੌਲ ਤੇ ਦੁੱਧ।
ਹਾਂਜੀ। ਹਾਂਜੀ।
ਠੀਕ ਹੈ।
ਤੇ ਭਾਂਡਾ ਵੀ ਆਪਣਾ ਲੈ ਕੇ ਆਉਣਾ ਪੈਂਦਾ?
ਨਹੀਂ ਜੀ, ਬਰਤਨ ਇੱਥੋਂ ਦੇ ਦਿੰਦੇ।
ਬਰਤਨ ਇੱਥੋਂ ਦਿੰਦੇ। ਇਹ ਕੈਂਹ ਦਾ ਬਰਤਨ ਹੈ?
ਹਾਂਜੀ।
ਤੁਸੀਂ ਦੇਖ ਸਕਦੇ ਹੋ ਵੀ ਖੀਰ ਬਣ ਰਹੀ ਆ ਤੇ ਇੱਕ ਬਾਬਾ ਜੀ ਹੋਰ ਦੱਸਦੇ ਹੁੰਦੇ ਆ ਵੀ ਆਹ ਜਿਹੜਾ ਉੱਪਰ ਧਾਗਾ ਬੱਝਿਆ ਹੋਇਆ ਨਾ, ਇਹ ਜਿੰਨਾ ਚਿਰ ਖੀਰ ਬਣ ਨਹੀਂ ਜਾਂਦੀ, ਇਹ ਧਾਗਾ ਸੜਦਾ ਨਹੀਂ ਗਾ। ਇਸੇ ਧਾਗੇ ਤੋਂ ਚੁੱਕ ਕੇ ਬਾਹਰ ਵੀ ਕੱਢਿਆ ਜਾਂਦਾ। ਤੁਸੀਂ ਦੇਖ ਸਕਦੇ ਹੋ ਕਿ ਧਾਗਾ ਨਹੀਂ ਸੜ ਰਿਹਾ, ਸਿਰਫ ਉੱਤੇ ਚੌਲ ਜਿਹੜੇ ਉਹ ਰਿੱਝ ਰਹੇ ਆ ਤੇ ਖੀਰ ਬਣ ਰਹੀ ਹੈ, ਪਰ ਧਾਗਾ ਜਿਹੜਾ ਉਹ ਨਹੀਂ ਸੜ ਰਿਹਾ। ਇਹ ਬਾਬਾ ਜੀ ਦੱਸਦੇ ਵੀ ਹੁੰਦੇ ਆ। ਆਪਾਂ ਬਾਬਾ ਜੀ ਦੇ ਨਾਲ ਵੀ ਗੱਲਬਾਤ ਕਰਾਂਗੇ ਔਰ ਉਸ ਤੋਂ ਪਹਿਲਾਂ ਆਪਾਂ ਕੁਝ ਵੀਰ ਸੇਵਾਦਾਰ ਇੱਥੇ ਮੌਜੂਦ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਵਾਕਈ ਇਹ ਚਮਤਕਾਰ ਜਿਹੜਾ ਵਾ ਇੱਥੇ ਹੁੰਦਾ। ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਪਹਿਲਾਂ ਆਪਣਾ ਨਾਮ ਦੱਸ ਦਿਓ ਜੀ।
ਸੁਖਦੇਵ ਸਿੰਘ ਬਾਬਾ ਜੀ।
ਸੁਖਦੇਵ ਸਿੰਘ, ਕਿਹੜੇ ਪਿੰਡ ਤੋਂ ਆਏ ਹੋ?
ਮੱਦਰਾਂ ਤੋਂ ਆਏ ਵੀਰ ਜੀ।
ਇਹ ਭਾਜੀ ਦੇ ਨਾਲ ਆਏ ਹੋ?
ਹਾਂਜੀ, ਬੇਟਾ ਨੂੰ ਖੀਰ ਖਵਾ ਰਹੇ।
ਤੁਹਾਨੂੰ ਲੱਗਦਾ ਵੀ ਇੱਥੇ ਆ ਕੇ ਫਰਕ ਪੈਂਦਾ ਜੀ?
ਹਾਂਜੀ, ਪੈਂਦਾ ਹੈ।
ਪੈਂਦਾ ਫਰਕ?
ਹਾਂਜੀ, ਪੈਂਦਾ।
ਪਹਿਲੇ ਦਿਨ ਤੋਂ ਫਰਕ ਪੈ ਗਿਆ ਸੀ?
ਪਹਿਲੇ ਦਿਨ ਤੋਂ ਪੈ ਗਿਆ ਵੀਰ ਜੀ। ਮੰਨ ਲਓ ਉਹਨੂੰ ਕੋਈ ਪਚਦਾ ਨਹੀਂ ਖਾਧਾ ਪੀਤਾ।
ਅੱਛਾ।
ਰੋਟੀ 8-9 ਦਿਨ ਨਹੀਂ ਖਾਧੀ।
8-9 ਦਿਨ ਇਹਨੇ ਰੋਟੀ ਨਹੀਂ ਖਾਧੀ?
ਹਾਂਜੀ, ਤੇ ਜਿੱਦਣ ਤੋਂ ਵੀਰ ਜੀ ਇੱਥੇ ਲੈ ਆਏ, ਪਹਿਲੇ ਵਾਰ ਤੋਂ ਖਵਾਈ ਨਾ ਖੀਰ।
ਤੇ ਜਦੋਂ ਫਾਂਡਾ ਹੋਇਆ? ਅੱਛਾ।
ਤੇ ਮੰਨ ਲਓ ਵੀਰ ਜੀ, ਪਹਿਲੋਂ ਅੱਧਾ ਪ੍ਰਸ਼ਾਦਾ ਖਾਣ ਲੱਗਾ।
ਅੱਛਾ।
ਹੁਣ ਮੰਨ ਲਓ ਬਾਅਦ ਚ ਇੱਕ ਇੱਕ ਖਾਣ ਲੱਗਾ, ਇੱਕ ਟਾਈਮ ਇੱਕ ਉਹ, ਇੱਕ ਉਹ, ਹੁਣ ਦੋ ਦੋ ਫੁਲਕੇ ਖਾ ਲੈਂਦਾ, ਦੋ ਸਵੇਰੇ, ਦੋ ਸ਼ਾਮ ਨੂੰ।
ਜੀ।
ਹਾਂਜੀ।
ਮਤਲਬ ਤੁਹਾਨੂੰ ਲੱਗਦਾ ਪੂਰਾ ਪੂਰਾ ਫਰਕ ਪੈ ਗਿਆ?
ਪੈ ਗਿਆ, ਹਾਂਜੀ।
ਬਾਬਾ ਜੀ, ਤੁਹਾਡਾ ਕੀ ਨਾਂ ਹੈ?
ਮਨਜੀਤ ਸਿੰਘ ਵੀਰ ਜੀ।
ਮਨਜੀਤ ਸਿੰਘ, ਕਿਹੜੇ ਪਿੰਡ ਤੋਂ ਆਏ ਹੋ? ਥੋੜਾ
ਸਾਡਾ ਪਿੰਡ ਬੁਰਜ ਪਿੰਡ ਵੀਰ ਜੀ।
ਬੁਰਜ ਪਿੰਡ।
ਹਾਂਜੀ, ਚੌਥੀ ਵਾਰ ਆਏ ਆ।
ਅੱਛਾ।
ਤੇ ਮਹਾਰਾਜ ਦੀ ਕਿਰਪਾ ਵਾਹਿਗੁਰੂ ਦੀ।
ਹਾਂ।
ਐ ਠੀਕ ਕਰਤਾ ਵਾਹਿਗੁਰੂ ਨੇ।
ਠੀਕ ਹੋ ਗਏ ਤੁਸੀਂ?
ਠੀਕ ਹੋ ਗਏ।
ਜਦੋਂ ਤੁਸੀਂ ਪਹਿਲਾਂ ਚੈੱਕ ਕਰਾਇਆ ਸੀ, ਕਿਹੜੇ ਡਾਕਟਰ ਤੋਂ ਕਰਾਇਆ?
ਮੈਂ ਨਾ, ਮੈਂ ਬੜਾ ਹੀ ਉੱਜੜ ਗਿਆ, ਮੈਨੂੰ ਸਮਝ ਨਹੀਂ ਲੱਗੀ ਬਾਬੇ ਬੁੱਢੇ। ਫੇਰ ਉਧਰ ਆਪਣਾ ਤਰਨਤਾਰਨ, ਸਾਰੇ ਬੰਨੇ ਘੁੰਮਿਆ ਮੈਂ, ਝਬਾਲ, ਸਾਰੇ ਬੰਨੇ ਘੁੰਮ ਕੇ ਹਾਰ ਕੇ ਅੱਕ ਛੱਡ ਕੇ ਨਾ ਇੱਥੇ ਬਾਬੇ ਨੇ ਕੀਤੀ ਕਿਰਪਾ ਵਾਹਿਗੁਰੂ। ਬਹੁਤ ਜ਼ਿਆਦਾ।
ਪਹਿਲੇ ਫਾਂਡੇ ਤੋਂ ਤੁਹਾਨੂੰ ਫਰਕ ਪੈ ਗਿਆ?
ਮੈਂ ਆ ਚੌਥੀ ਵਾਰ ਪੂਰਾ ਫੁੱਲ ਪਾਤਾ।
ਕੋਈ ਏਦਾਂ ਤਾਂ ਨਹੀਂ ਕਿਤੇ ਕੋਈ ਦਵਾਈ ਦੂਈ ਤਾਂ ਨਹੀਂ ਪਾਈ ਜਾਂਦੀ ਦੁੱਧ ਦੇ ਵਿੱਚ?
ਨਾ ਨਾ, ਕੋਈ ਦਵਾਈ ਨਹੀਂ ਪਾਈ ਜਾਂਦੀ ਬਾਬਾ ਜੀ, ਇਸ ਤਰ੍ਹਾਂ ਹੀ ਸਹੀ ਹੈ।
ਅੱਛਾ, ਜਦੋਂ ਤੋਂ ਤੁਸੀਂ ਖੀਰ ਖਾਣੀ ਸ਼ੁਰੂ ਕੀਤੀ, ਉਦੋਂ ਫਿਰ ਦਵਾਈ ਤੁਸਾਂ ਛੱਡ ਦਿੱਤੀ ਕਿ ਜਾਂ ਦਵਾਈ ਵੀ ਚੱਲਦੀ ਰਹੀ ਨਾਲ?
ਹਾਂਜੀ, ਦਵਾਈ ਵੀ ਚੱਲਦੀ ਰਹੀ ਆ।
ਦਵਾਈ ਵੀ ਚੱਲਦੀ ਰਹੀ।
ਪਰ ਹੁਣ ਮੈਂ ਤੈਨੂੰ ਦੱਸਾਂ, ਮੈਨੂੰ ਇਹਨੇ ਦਵਾਈ ਨੇ ਸਹੀ ਕੀਤਾ।
ਅੱਛਾ, ਅੱਛਾ।
ਹੁਣ ਮੈਂ ਰਾਹ ਲੈ ਚੱਲਿਆ।
ਤੇ ਬਾਬਾ ਜੀ ਹੁਣੀ ਦਵਾਈ ਛਡਾਉਂਦੇ ਆ ਕਿ ਨਹੀਂ?
ਨਹੀਂ, ਉਹ ਵਾਹਿਗੁਰੂ ਆਪੇ ਕਰ ਦਿੰਦਾ।
ਨਹੀਂ, ਨਹੀਂ, ਮੇਰੀ ਗੱਲ ਸਮਝੇ ਨਹੀਂ ਤੁਸੀਂ ਵੀ ਜਿੱਦਣ ਤੋਂ ਬੰਦਾ ਖੀਰ ਖਾਣ ਆਉਂਦਾ ਹੈ, ਬਾਬਾ ਜੀ ਹੁਣੀ ਕਹਿੰਦੇ ਵੀ ਦਵਾਈ ਜਾਰੀ ਰੱਖੋ ਜਾਂ ਦਵਾਈ ਛੱਡ ਦਿਓ, ਕੀ ਤੁਹਾਨੂੰ ਲੱਗਦਾ?
ਹਾਂਜੀ। ਐਡਾ ਮਨ ਅੱਕ ਹੀ ਗਿਆ, ਮੈਂ ਦਵਾਈ ਖਾਣੋਂ ਬੰਦ ਕਰ ਲਿਆ ਮੈਂ।
ਅੱਛਾ।
ਐਡੀ ਸ਼ਕਤੀ ਭਗਤੀ ਮਹਾਰਾਜ, ਐਡੀ ਬਹੁਤ ਜ਼ਿਆਦਾ ਸ਼ਕਤੀ।
ਠੀਕ ਹੈ, ਠੀਕ ਹੈ, ਠੀਕ ਹੈ। ਮਤਲਬ ਹੁਣ ਤੁਸੀਂ ਠੀਕ ਜੇ?
ਠੀਕ ਹੈ, ਮੈਂ ਨਾ ਹੁਣ ਤੁਰ ਵੀ ਲਈਦਾ।
ਆਹ ਕਿਹੜੇ ਪਿੰਡ ਤੋਂ ਆਏ ਦੱਸਿਆ ਜੀ?
ਪਿੰਡ ਬੁਰਜ ਵੀਰ ਜੀ ਆ।
ਬੁਰਜ।
ਮੇਰੀ ਲੱਤ ਟੁੱਟੀ ਆ, 1.5 ਸਾਲ ਹੋ ਗਿਆ।
ਅੱਛਾ, ਅੱਛਾ, ਅੱਛਾ।
ਆਹ ਵੇਖ ਲਓ।
ਠੀਕ ਹੈ, ਠੀਕ ਹੈ। ਤੇ ਹੁਣ ਤੁਸੀਂ ਠੀਕ ਜੇ?
ਐਦਾਂ ਤੁਰੀ ਜੇ।
ਸਹੀ ਹੈ। ਸੋ ਇਹ ਬਾਬਾ ਜੀ ਬੁਰਜ ਪਿੰਡ ਤੋਂ ਆਏ ਨੇ ਤੇ ਬੁਰਜ ਪਿੰਡ ਵੀ ਇੱਥੋਂ ਵੀ ਲਗਭਗ ਇੰਨਾ ਕੀ 25-30 ਕਿਲੋਮੀਟਰ ਦਾ ਪੈਂਡਾ ਜਿਹੜਾ ਉਹ ਹੈਗਾ ਵਾ। ਸੋ ਦੂਰੋਂ ਦੂਰੋਂ ਲੋਕ ਜਿਹੜੇ ਆ ਇਸ ਦਰਬਾਰ ਤੇ ਆ ਕੇ ਤੇ ਆਪਣੇ ਦੁੱਖਾਂ ਦਾ ਇਲਾਜ ਕਰਵਾ ਰਹੇ ਨੇ। ਦੋਸਤੋ, ਇਹ ਆਸਥਾ ਜਿਹੜੀ ਹੈ ਬਣੀ ਹੋਈ ਹੈ। ਅਸੀਂ ਫਿਰ ਵਾਰ-ਵਾਰ ਇੱਕ ਗੱਲ ਕਵਾਂਗੇ ਸੰਗਤ ਨੂੰ ਕਿ ਅਸੀਂ ਕਿਸੇ ਵੀ ਵਹਿਮ ਭਰਮ ਨੂੰ ਪ੍ਰਮੋਟ ਨਹੀਂ ਕਰਦੇ। ਅਸੀਂ ਉਹੀ ਜਾਣਕਾਰੀ ਦਿੰਦੇ ਜੋ ਸਾਨੂੰ ਸਹੀ ਲੱਗਦੀ ਹੈ। ਹੋ ਸਕਦਾ ਹੈ ਅਸੀਂ ਗਲਤ ਵੀ ਹੋਈਏ ਜਾਂ ਇਹ ਬਾਈ ਜੀ ਗਲਤ ਹੋਣ। ਤੁਸੀਂ ਇੱਕ ਵਾਰੀ ਆਪ ਖੁਦ ਆ ਕੇ ਪਹੁੰਚੋ ਇੱਥੇ, ਆ ਕੇ ਵਿਜ਼ਿਟ ਕਰੋ ਇੱਥੇ, ਇਹਦੇ ਲੋਕਾਂ ਕੋਲੋਂ ਆਪ ਜਾਣਕਾਰੀ ਹਾਸਲ ਕਰੋ ਤੇ ਇਹ ਸਾਰੀ ਮਰਿਆਦਾ ਪੁੱਛ ਕੇ ਮਰਿਆਦਾ ਅਨੁਸਾਰ ਜੋ ਵੀ ਇਹ ਖੀਰ ਖਾਣ ਦਾ ਤਰੀਕਾ, ਜੇ ਕਹਿੰਦੇ ਸੰਤਾਂ ਮਹਾਤਮਾ ਦੇ ਅਨੁਸਾਰ ਖਾਧੀ ਜਾਵੇ, ਜਿਸ ਤਰ੍ਹਾਂ ਬਾਬਾ ਜੀ ਹੁਣੀ ਦੱਸਣਗੇ ਉਸ ਤਰੀਕੇ ਦੇ ਨਾਲ ਇਹ ਖੀਰ ਖਾਧੀ ਜਾਵੇ ਤੇ ਇਹ ਕਿਤੇ ਨਾ ਕਿਤੇ ਫਰਕ ਜ਼ਰੂਰ ਜਿਹੜਾ ਪੈਂਦਾ ਹੈ। ਆਪਾਂ ਹੁਣ ਡੇਰੇ ਦੇ ਮਹੰਤਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰ ਇਸ ਖੀਰ ਦੇ ਵਿੱਚ ਉਹ ਕਿਹੜੀ ਚੀਜ਼ ਪਾਉਂਦੇ ਆ, ਜਾਂ ਕੋਈ ਦਵਾਈ ਬੂਟੀ ਪਾਈ ਜਾਂਦੀ ਹੈ ਜਾਂ ਕੋਈ ਮੰਤਰ ਸ਼ੰਤਰ ਪੜ੍ਹਦੇ ਆ, ਕੀ ਹੁੰਦਾ, ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੋ ਇਸ ਵੇਲੇ ਸਾਡੇ ਨਾਲ ਡੇਰੇ ਦੇ ਮਹੰਤ ਜੀ ਮੌਜੂਦ ਨੇ, ਆਪਾਂ ਪੂਰੀ ਗੱਲਬਾਤ ਜਾਣਦੇ ਹਾਂ ਤੇ ਪੂਰਾ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕੀ ਵਿਧੀ ਹੈ। ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਬਾ ਜੀ, ਇਹ ਜਿਹੜੀ ਲੋਕ ਜਿਹੜੇ ਇੰਨੀਆਂ ਮਹਿੰਗੀਆਂ ਮਹਿੰਗੀਆਂ ਦਵਾਈਆਂ ਖਾਂਦੇ ਨੇ, ਇੰਨੇ ਮਹਿੰਗੇ ਮਹਿੰਗੇ ਹਸਪੀਟਲ 'ਚ ਜਾਂਦੇ ਨੇ, ਤੁਸੀਂ ਖੀਰ ਖਵਾ ਕੇ ਪੀਲੀਆ ਠੀਕ ਕਰੀ ਜਾਂਦੇ ਹੋ, ਕੀ ਕੌਤਕ ਕੀ ਹੈ?
ਇਹ ਨਾ ਸ਼ਿਵ ਅਵਤਾਰ ਗੁਰੂ ਗੋਰਖਨਾਥ ਦਾ ਚੇਲਾ ਬਾਬਾ ਸਿੱਧ ਬੁੱਧਨਾਥ ਜੀ ਆ।
ਜੀ।
ਇਹ ਨਾਥਾਂ ਦਾ ਦਰਬਾਰ ਆ, ਇਹ ਗੁਰਦੁਆਰਾ ਨਹੀਂ ਗਾ।
ਜੀ।
ਇੱਥੇ ਪੀਲੀਏ ਵਾਲੇ ਮਰੀਜ਼ ਆਉਂਦੇ, ਬਾਬਾ ਜੀ ਨੇ ਹੁਕਮ ਕੀਤਾ ਹੈ ਸਾਨੂੰ, ਅਸੀਂ ਪੰਡਤ ਆਂ, ਇਹ ਸਾਨੂੰ ਗੁਰਗੱਦੀ ਬਖਸ਼ਣ ਹੋਈ ਆ। ਜਿਹੜਾ ਪੀਲੀਏ ਵਾਲਾ ਮਰੀਜ਼ ਆਉਂਦਾ ਨਾ, ਉਹਨੂੰ ਅਸੀਂ ਬੂਰੀ ਮੱਝ ਦਾ ਦੁੱਧ, ਚੌਲ, ਇੱਕ ਖੈਂਹ ਦਾ ਛੰਨਾ ਘਰੋਂ ਲੈ ਕੇ ਆਉਂਦਾ ਹੈ।
ਜੀ।
ਪੰਜ ਪਾਥੀਆਂ ਲੈ ਕੇ ਆਉਂਦਾ ਹੈ। ਉਹ ਧਾਗਾ ਅਸੀਂ ਉਹ ਬਾਬੇ ਨੇ ਇੱਕ ਸਾਨੂੰ ਮੰਤਰ ਦਿੱਤਾ, ਉਹ ਸ਼ਬਦ ਅਸੀਂ ਪੜ੍ਹਦੇ ਹਾਂ। ਉਹ ਪੜ੍ਹ ਕੇ ਤੇ ਉਹ ਅਸੀਂ ਛੰਨੇ ਉੱਤੇ ਧਾਗਾ ਵਲੇਟਦੇ ਹਾਂ ਤੇ ਅਸੀਂ ਅੱਗ ਉੱਤੇ ਰੱਖ ਦਿੰਦੇ ਹਾਂ।
ਜੀ।
ਤੇ ਉਹ ਖੀਰ ਰਿੱਝ ਜਾਂਦੀ ਆ ਤੇ ਉਹ ਮਰੀਜ਼ ਖਾਂਦਾ ਖੀਰ ਪੰਜ ਐਤਵਾਰ ਖੱਟੇ ਪੀਲੀਏ ਵਾਲਾ, ਕਾਲੇ ਪੀਲੀਏ ਵਾਲਾ ਸੱਤ ਐਤਵਾਰ ਖੀਰ ਖਾਂਦਾ ਜੀ, ਤੇ ਰਾਜੀ ਹੋ ਜਾਂਦਾ।
ਰਾਜੀ ਹੋ ਜਾਂਦਾ।
ਹਾਂ, ਰਾਜੀ ਹੋ ਜਾਂਦਾ।
ਅੱਛਾ ਬਾਬਾ ਜੀ, ਜਿਹੜਾ ਤੁਸੀਂ ਧਾਗੇ ਦੀ ਗੱਲ ਕਰਤੀ, ਉਹ ਧਾਗਾ ਕਿੱਥੋਂ ਆਉਂਦਾ ਹੈ?
ਅੱਗੇ ਦੀ
ਉਹ ਧਾਗਾ ਸੜਦਾ ਹੀ ਨਹੀਂ ਨਾ, ਮੈਂ ਤਾਂ ਪੁੱਛਿਆ।
ਉਹ ਮਤਲਬ ਕੁਆਰੀ ਕੰਨਿਆਂ ਦਾ ਧਾਗਾ ਕੱਤਿਆ ਹੁੰਦਾ ਹੈ।
ਜੀ।
ਪਰ ਹੁਣ ਕੁਆਰੀ ਕੰਨਿਆਂ ਦਾ ਧਾਗਾ ਨਹੀਂ ਮਿਲਦਾ।
ਜੀ।
ਹੁਣ ਅਸੀਂ ਧਾਗਾ ਮੁੱਲ ਹੀ ਲਿਆਉਂਦੇ ਹਾਂ।
ਧਾਗਾ ਮੁੱਲ ਲਿਆਉਂਦੇ ਹੋ।
ਤੇ ਬਾਬੇ ਦੀ ਇੰਨੀ ਮਿਹਰ ਆ ਤੇ ਉਹ ਧਾਗਾ ਵੀ ਨਹੀਂ ਸੜਦਾ।
ਅੱਛਾ।
ਅੱਗੇ ਕੁਆਰੀ
ਧਾਗਾ ਬੰਨ੍ਹਦੇ ਹੋ ਛੰਨੇ ਨੂੰ, ਉਦੋਂ ਕੋਈ ਮੰਤਰ ਉਚਾਰਨ ਕਰਦੇ ਆ?
ਬਾਬੇ ਨੇ ਉਹ ਸ਼ਬਦ ਦਿੱਤਾ, ਉਹ ਅਸੀਂ ਪੜ੍ਹਦੇ ਹਾਂ।
ਅੱਛਾ, ਉਹ ਸ਼ਬਦ ਕਿਸੇ ਨੂੰ ਦੱਸ ਨਹੀਂ ਸਕਦੇ?
ਉਹ ਨਹੀਂ ਕਿਸੇ ਨੂੰ ਦੱਸਣਾ।
ਅੱਛਾ, ਅੱਛਾ, ਅੱਛਾ।
ਅਸੀਂ ਆਪਣੇ ਪਰਿਵਾਰ ਨੂੰ ਦੱਸਣਾ ਹੈ। ਉਹ ਅਸੀਂ ਜਿਹੜੇ ਸਾਡੇ ਬੱਚੇ ਉਹਨਾਂ ਨੂੰ ਗਾਂਹ ਦੱਸ ਕੇ ਜਾਣਾ। ਪੀੜ੍ਹੀ ਦਾ ਜਦੋਂ ਦੇ ਬਾਬੇ ਹੋਣੀ ਕਿਤੇ ਸਮਾਏ ਨਾ, ਉਦੋਂ ਬਾਬੇ ਹੋਣਾਂ ਗੱਦੀ ਪੀੜ੍ਹੀ ਦਰ ਪੀੜ੍ਹੀ ਦਰ ਸਾਰੇ ਘਰ ਪੰਡਤਾਂ ਦੇ ਹੀ ਆ ਲਾਲ।
ਸਾਰੇ ਪੰਡਤਾਂ ਦੇ?
ਸਾਰੇ ਪੰਡਤਾਂ ਦੇ।
ਤੁਸੀਂ ਵੀ ਪੰਡਤ ਹੋ?
ਅਸੀਂ ਪੰਡਤ ਹਾਂ ਜੀ।
ਕਿੰਨੇ ਸਮੇਂ ਤੋਂ ਸੇਵਾ ਨਿਭਾ ਰਹੇ ਹੋ? ਕਿੰਨੀਆਂ ਪੀੜ੍ਹੀਆਂ ਹੋ ਗਈਆਂ ਤੁਹਾਡੀਆਂ?
ਕਈ ਪੀੜ੍ਹੀਆਂ ਹੋ ਗਈਆਂ ਤੇ ਕੋਈ ਉਹਦਾ ਕਿੰਨੀਆਂ ਪੀੜ੍ਹੀਆਂ ਹੋ ਗਈਆਂ।
ਅੱਛਾ, ਤੁਹਾਡੀਆਂ ਉਦੋਂ ਦੀਆਂ, ਗੋਰਖਨਾਥ ਦੇ ਸਮੇਂ ਦੀਆਂ ਹੀ?
ਹਾਂ, ਜਦੋਂ ਬਾਬੇ ਹੋਣੀ ਸਮਾਏ ਉਦੋਂ ਦੀਆਂ ਹੀ ਤੁਰੇ ਆਉਂਦੇ, ਪੀੜ੍ਹੀ ਦਰ ਪੀੜ੍ਹੀ। ਅੱਛਾ। ਅਸੀਂ ਸੇਵਾ ਕਰਦੇ ਆਉਣ ਡਏ।
ਅੱਛਾ, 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 ਅੱਛਾ। ਤੇ ਇਹ ਬਾਬਾ ਜੀ, ਬਹੁਤ ਸਾਰੇ ਲੋਕਾਂ ਨੇ ਨਾ ਸਵਾਲ ਕਰਨਾ ਵਾ, ਫਿਰ ਹਸਪੀਟਲ ਬੰਦ ਕਰ ਦਈਏ, ਉਹ ਜੇ ਇੱਥੇ ਇਲਾਜ ਤੁਸੀਂ ਖੀਰ ਖਵਾ ਕੇ ਕਰ ਦੇਣਾ, ਤੇ ਫਿਰ ਹਸਪੀਟਲਾਂ 'ਚ ਲੋਕਾਂ ਨੂੰ ਜਾਣ ਦੀ ਕੀ ਲੋੜ ਹੈ? ਉਹ ਲੋਕਾਂ ਨੇ ਸਵਾਲ ਕਰਨਾ, ਉਹਨਾਂ ਨੂੰ ਕੀ ਜਵਾਬ ਦਿਓਗੇ?
ਮੇਰਾ ਨਾ ਨੰਬਰ ਆ 9814968863। ਜੇ ਕਿਸੇ ਨੂੰ ਸ਼ੱਕ ਹੈ, ਇਸ ਨੰਬਰ ਤੇ ਗੱਲ ਕਰ ਲੇ। ਸਾਡਾ ਜ਼ਿਲ੍ਹਾ ਜਿਹੜਾ ਤਰਨਤਾਰਨ ਆ, ਤਹਿਸੀਲ ਸਾਡੀ ਭਿੱਖੀਵਿੰਡ, ਖਾਲੜੇ ਦੇ ਕੋਲ ਬਾਬੇ ਜੀ ਦਾ ਦਰਬਾਰ ਆ। ਜੀ। 2 ਕਿਲੋਮੀਟਰ ਦੂਰ ਆ। ਬਿਲਕੁਲ। ਜਿਹਨੂੰ ਕਿਸੇ ਨੂੰ ਕੋਈ ਸ਼ੱਕ ਆ ਜਾਂ ਕੋਈ ਗੱਲਬਾਤ, ਉਹ ਆਣ ਕੇ ਵੇਖ ਸਕਦਾ, ਆਣ ਕੇ ਸਾਨੂੰ ਪੁੱਛ ਸਕਦਾ।
ਪਿੱਛੇ ਤੁਸਾਂ ਹੋਰ ਗੱਲ ਕੀਤੀ ਵੀ ਇੱਥੇ ਡਾਕਟਰ ਵੀ ਆਏ ਸੀ ਚੈੱਕ ਕਰਨ ਵਾਸਤੇ।
ਔਰ ਡਾਕਟਰ ਆਣ ਕੇ ਵੇਖ ਕੇ ਗਏ। ਇੱਥੇ ਮਰੀਜ਼ ਹੁਣ ਇੱਥੇ ਥੋੜ੍ਹੇ ਚਿਰ ਹੋ ਗਿਆ, ਗਰਮੀਆਂ ਦੀ ਗੱਲ ਆ, ਸੁਰ ਸਿੰਘ ਮਰੀਜ਼ ਆਇਆ ਸੀ। ਜੀ। ਤੇ ਉਹ ਬਾਬਿਆਂ ਕੋਲ ਗਿਆ ਤੇ ਸੁਰ ਸਿੰਘਾਂ ਕੋਲ। ਅੱਛਾ। ਤੇ ਉਹਨਾਂ ਨੇ ਪੁੱਛਿਆ ਵੀ ਬਾਬਾ ਜੀ ਸਾਨੂੰ, ਉਹਨਾਂ ਨੇ ਡਾਕਟਰਾਂ ਨੇ ਜਵਾਬ ਦਿੱਤਾ, 4% ਰਹਿ ਗਿਆ। ਅੱਛਾ। ਡਾਕਟਰਾਂ ਦੇ ਲੈ ਜਾਓ। ਵਾਹ। ਉਹ ਫਿਰ ਕੀ ਬਾਬੇ ਨੇ ਆਖਿਆ, ਜਾਓ ਪਿੰਡ ਨਾਰਲੀ। ਅੱਛਾ। ਉਹ ਫਿਰ ਸਾਡੇ ਕੋਲ ਆਏ। ਵਾਹ। ਤੇ ਅਸੀਂ ਉਹਨਾਂ ਨੇ ਉਹ ਮਸ਼ੀਨ ਚਲਾਇਆ ਕਿ ICU 'ਚ ਕੀ ਮਸ਼ੀਨ ਚਲਾਇਆ ਸੀ ਤੇ ਉਹਨਾਂ ਨੇ ਮੇਰੇ ਕੋਲ ਖੀਰ ਖੜ ਕੇ ਤੇ ਉਹਦੇ ਖੀਰ ਮੂੰਹ 'ਚ ਪਾਈ ਤੇ ਉਹ ਸ਼ਾਮਾਂ ਨੂੰ ਮਤਲਬ ਹਿੱਲਣ ਜੁਲਣ ਡਹਿ ਪਿਆ। ਤੇ ਉਹ ਮੁੜ ਕੇ ਉਦੋਂ ਉਹਨਾਂ ਛੁੱਟੀ ਦਵਾ ਕੇ ਲੈ ਆਂਦੀ। ਇੱਥੇ ਉਹਨੇ ਖੀਰ ਖਾਧੀ, ਆਪ ਬਣਾ ਕੇ ਖੀਰ ਖਾ ਕੇ ਜਾਂਦਾ ਰਿਹਾ। ਖੈਰ, ਸੁਰ ਸਿੰਘ ਦਾ ਪਿੰਡ।
ਇੱਕ ਨਾ ਪੂਰੀ ਮਰਿਆਦਾ ਸਮਝਾ ਦਿਓ ਵੀ ਇਹ ਖੀਰ ਖਾਣੀ ਕਿਸ ਤਰ੍ਹਾਂ, ਬਣਾਉਣੀ ਕਿਸ ਤਰ੍ਹਾਂ ਤੇ ਕਿਹੜੀ ਕਿਹੜੀ ਚੀਜ਼ ਨਾਲ ਲੈ ਕੇ ਆਉਣੀ।
ਘਰੋਂ ਲੈ ਕੇ ਆਉਣਾ ਬੂਰੀ ਮੱਝ ਦਾ ਦੁੱਧ, ਜੀ। ਇੱਕ ਛੰਨਾ, ਪੰਜ ਪਾਥੀਆਂ, ਚੌਲ, ਆਪਦੇ ਪੀਣ ਵਾਸਤੇ ਪਾਣੀ, ਇਹ ਸਾਰਾ ਸਮਾਨ ਘਰੋਂ ਲੈ ਕੇ ਆਉਣਾ।
ਪਾਣੀ ਵੀ ਆਪਦਾ ਲਿਆਉਣਾ?
ਆਪਦਾ ਲਿਆਉਣਾ। ਪੀਲੀਏ ਵਾਲੇ ਮਰੀਜ਼ ਨੇ ਇੱਥੋਂ ਕੁਛ ਨਹੀਂ ਖਾਣਾ। ਜਿਹੜੀ ਨਾਲ ਸੰਗਤ ਆਉਂਦੀ, ਉਹ ਜੋ ਮਰਜ਼ੀ ਖਾਵੇ। ਪੀਲੀਏ ਵਾਲੇ ਨੇ ਇੱਥੋਂ ਕੁਛ ਖਾਣਾ।
ਬਹੁਤ ਲੋਕਾਂ ਨੇ ਕਹਿਣਾ ਬਾਬੇ ਤਾਂ ਪੈਸੇ ਇਕੱਠੇ ਕਰਨ ਦੇ ਮਾਰੇ ਸੰਗਤ ਇਕੱਠੀ ਕਰੀ ਜਾਂਦੇ, ਉਹਨਾਂ ਨੂੰ ਕੀ ਜਵਾਬ ਦਿਓਗੇ?
ਉਹਨਾਂ ਨੂੰ ਆਪਣੀ ਮਰਜ਼ੀ ਨਾਲ ਕੋਈ 10 ਰੁਪਈਏ ਦੇ ਜੇ, ਆਪਣੀ ਮਰਜ਼ੀ ਨਾਲ ਕੋਈ ਇੱਥੇ 100 ਰੁਪਈਆ ਦੇ ਜੇ, ਆਪਣੀ ਸ਼ਰਧਾ ਨਾਲ ਕੁਛ ਦੇਣਾ। ਸਾਨੂੰ ਸਾਡੇ ਵੱਡਿਆਂ ਦਾ ਪਹਿਲੋਂ ਹੁਕਮ ਆ ਕਿ ਕਿਸੇ ਤੋਂ ਮੂੰਹੋਂ ਮੰਗ ਕੇ ਚੀਜ਼ ਨਹੀਂ ਲੈਣੀ। ਆਪਣੀ ਮੰਗਦੇ ਨਹੀਂ, ਆਪਣੀ ਮਰਜ਼ੀ ਨਾਲ ਜੋ ਕੋਈ ਮਰਜ਼ੀ ਦੇ ਜੇ।
ਤੁਸੀਂ ਪੈਸਾ ਨਹੀਂ ਮੰਗਦੇ। ਆਪਣੀ ਮਰਜ਼ੀ ਨਾਲ ਲੋਕ ਇੱਕ ਤਾਂ ਤੁਸੀਂ ਕਹਿ ਰਹੇ ਬੂਰੀ ਮੱਝ ਦਾ ਦੁੱਧ।
ਆਪਣੀ ਮਰਜ਼ੀ ਨਾਲ ਕੋਈ
ਹਾਂਜੀ। ਜੇ ਹੁਣ ਮੰਨ ਲਓ ਸ਼ਹਿਰਾਂ ਵਾਲੇ ਵਿਚਾਰੇ ਆ, ਪਿੱਛੇ ਮੈਂ ਦੇਖ ਰਿਹਾ, ਉਹ ਕਹਿੰਦੇ ਅੰਮ੍ਰਿਤਸਰ ਤੋਂ ਅਸੀਂ ਆਏ ਆ, ਤੇ ਅੰਮ੍ਰਿਤਸਰ ਵਾਲਿਆਂ ਨੂੰ ਬੂਰੀ ਮੱਝ ਕਿੱਥੋਂ ਲੱਭਣੀ ਹੈ, ਹਨਾ? ਉਹ ਜਿਹੜਾ ਦੁੱਧ, ਉਹ ਫਿਰ ਤੁਸੀਂ ਆਪ ਪੈਦਾ ਕਰ ਦਿੰਦੇ ਹੋ ਉਹਨਾਂ ਨੂੰ?
ਸਾਡੇ ਪਿੰਡ ਦੇ ਵਿੱਚ ਨਾ ਬੂਰੀਆਂ ਮੱਝਾਂ ਜ਼ਿਮੀਂਦਾਰਾਂ ਨੇ ਰੱਖੀਆਂ ਏ।
ਰੱਖੀਆਂ।
ਉਹਨਾਂ ਨੇ ਬਾਬੇ ਦੇ ਸਾਰਾ ਸਾਰਾ ਦੁੱਧ ਜਿਹੜਾ ਨਾ ਬੂਰੀ ਮੱਝਾਂ ਦਾ, ਉਹ ਆਪੇ ਚੜ੍ਹਾ ਜਾਂਦੇ।
ਜੀ ਜੀ।
ਤੇ ਉਹ ਦੁੱਧ ਅਸੀਂ ਵਰਤਦੇ।
ਅੱਛਾ ਜੀ। ਇੱਕ ਹੋਰ ਤੁਸੀਂ ਉਹ ਦਹੀਂ ਦੀ ਗੱਲ ਕਰਦੇ ਸੀ, ਚਮੜੀ ਦੇ ਰੋਗ ਬਾਰੇ ਦਹੀਂ ਦੀ ਗੱਲ ਕਰਦੇ ਹੁੰਦੇ ਸੀ।
ਜੇ ਇੱਥੇ ਬਾਬੇ ਨੇ ਹੁਕਮ ਕੀਤਾ, ਇੱਥੇ ਸਾਡੇ ਸਰੋਵਰ ਬਣਿਆ ਬਾਹਰ, ਬਾਬੇ ਨੇ ਹੁਕਮ ਕੀਤਾ ਉਹ ਸਰੋਵਰ ਨੂੰ।
ਅੱਛਾ ਜੀ।
ਜਿਹਨੂੰ ਖੁਰਕ ਪੈ ਜਾਂਦੀ ਆ, ਅੱਛਾ। ਜਿਨ੍ਹਾਂ ਬੀਬੀਆਂ ਨੂੰ ਬੱਚੇਦਾਨੀ ਰਸੌਲੀਆਂ ਹੋ ਜਾਂਦੀਆਂ, ਹਾਂ। ਮੌਕੇ ਹੋ ਜਾਂਦੇ ਆ, ਹਾਂ। ਇੱਥੇ ਪੈਂਚਵੀਂ ਵਾਲੇ ਦਿਨ ਦਹੀਂ ਚੜ੍ਹਦਾ। ਜੀ। ਉਹ ਅਸੀਂ ਦਹੀਂ ਤੇ ਰੱਖ ਦਿੰਦੇ ਆ। ਹਾਂ। ਪੰਜ ਐਤਵਾਰ ਇੱਥੇ ਇਸ਼ਨਾਨ ਕਰਦੇ ਰਾਜੀ ਹੋ ਜਾਂਦੇ।
ਦਹੀਂ ਦੇ ਨਾਲ?
ਹਾਂ।
ਵਾਹ ਵਾਹ, ਕਿਆ ਬਾਤ। ਇੱਕ ਵਾਰੀ ਨਾ ਇੱਥੋਂ ਦਾ ਪੂਰਾ ਐਡਰੈਸ ਬੋਲ ਦਿਓ ਤੇ ਇੱਕ ਆਪਣਾ ਮੋਬਾਈਲ ਨੰਬਰ ਦੁਬਾਰਾ ਬੋਲ ਦਿਓ, ਜੇ ਕਿਸੇ ਨੂੰ ਕੋਈ ਸਵਾਲ ਕਰਨਾ ਹੋਵੇ ਜਾਂ ਤੁਹਾਡੇ ਤੱਕ ਪਹੁੰਚ ਕਰਨੀ ਹੋਵੇ।
ਸਾਡਾ ਜ਼ਿਲ੍ਹਾ ਤਰਨਤਾਰਨ, ਤਹਿਸੀਲ ਭਿੱਖੀਵਿੰਡ, ਖਾਲੜੇ ਦੇ ਕੋਲ।
ਖਾਲੜੇ ਦੇ ਕੋਲ।
1.5 ਕਿਲੋ, 2 ਕਿਲੋਮੀਟਰ ਦੂਰ ਆ। ਲਾਗੇ ਪਿੰਡ ਹੈ ਇੱਕ, ਨਾਰਲੀ ਪਿੰਡ ਪੈਂਦਾ ਹੈ, ਬਾਰਡਰ ਦੇ ਉੱਤੇ ਹੀ। ਜੀ। ਮੇਰਾ ਨਾਮ ਪੰਡਤ ਰੋਸ਼ਨ ਲਾਲ, ਬਾਬਾ ਸੇਵਾਦਾਰ ਮੈਂ। ਜੀ। ਮੇਰਾ ਨੰਬਰ 9814968863 ਆ। ਜੀ। ਜਿਸ ਕਿਸੇ ਬੰਦੇ ਨੂੰ ਸ਼ੱਕ ਹੋਵੇ, ਮੇਰੇ ਨਾਲ ਗੱਲ ਕਰ ਸਕਦਾ।
ਕੋਈ ਪਰਹੇਜ਼ ਵਗੈਰਾ ਵੀ ਕਰਨਾ ਪੈਂਦਾ ਖੀਰ ਖਾਣ ਤੋਂ ਬਾਅਦ?
ਖੀਰ।
ਉਹ ਕੀ ਪਰਹੇਜ਼ ਕੀ ਕੀ ਕਰਨਾ ਪੈਂਦਾ?
ਇਹ ਦੋਵਾਂ ਜੀਆਂ ਨੇ ਇੱਕ ਬੈੱਡ ਤੇ ਨਹੀਂ ਸੌਣਾ। ਹਾਂ।
ਜੀ।
ਇੱਕ ਮੰਜੇ ਤੇ ਨਹੀਂ ਬਹਿਣਾ।
ਜੀ, ਜੀ।
40 ਦਿਨ ਦੋਵੇਂ ਜੀਅ ਸੁੱਚੇ ਰਹਿਣਾ।
ਸੁੱਚੇ ਰਹਿਣਾ। ਬਸ ਇਹੀ ਪਰਹੇਜ਼ ਹੈ?
ਇਹ ਪਰਹੇਜ਼ ਆ, ਸਬਜ਼ੀਆਂ ਦਾ ਵੀ ਪਰਹੇਜ਼ ਆ। ਹਾਂ। ਜਿਹੜੀਆਂ ਚੀਜ਼ਾਂ ਨਹੀਂ ਖਾਣੀਆਂ, ਹਾਂ। ਮਸਰਾਂ ਦੀ ਦਾਲ, ਬਤਾਊਂ, ਕਰੇਲੇ, ਕੱਚਾ ਗੰਢਾ, ਅਚਾਰ, ਰੌਹ, ਗੁੜ, ਗੰਨਾ, ਲਾਲ ਮਿਰਚ, ਕੋਈ ਤਲੀ ਸ਼ੈ ਨਹੀਂ ਖਾਣੀ। ਮੀਟ ਸ਼ਰਾਬ ਦਾ ਪਰਹੇਜ਼, ਦੋ ਜੀਆਂ ਸੁੱਚੇ ਰਹਿਣਾ, ਇੱਕ ਬੈੱਡ ਤੇ ਨਹੀਂ ਸੌਣਾ, ਇੱਕ ਮੰਜੇ ਤੇ ਨਹੀਂ ਬਹਿਣਾ। ਹਾਂ।
ਸੋ ਇਹ ਪਰਹੇਜ਼ ਹੈ ਜੀ।
ਇਹ ਪਰਹੇਜ਼।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਇਹ ਨੇ ਬਾਬਾ ਰੋਸ਼ਨ ਜੀ, ਜਿਨ੍ਹਾਂ ਨੇ ਸਾਨੂੰ ਪੂਰੀ ਜਾਣਕਾਰੀ ਦਿੱਤੀ ਹੈ ਕਿ ਅੱਜ ਇਸ ਜਗ੍ਹਾ ਤੇ ਦੂਰੋਂ ਦੂਰੋਂ ਲੋਕ ਆਉਂਦੇ ਨੇ, ਅੰਮ੍ਰਿਤਸਰ ਤੋਂ ਆਏ ਨੇ, ਛੇਹਰਟੇ ਤੋਂ ਆਏ ਨੇ, ਪਿੰਡ ਮੱਦਰ ਇੱਥੋਂ ਲਗਭਗ 25-30 ਕਿਲੋਮੀਟਰ ਉਹ ਵੀ ਪਿੰਡ ਪੈਂਦਾ ਵੈਸੇ, ਹਰੀਕਿਆਂ ਵਾਲੇ ਪਾਸੋਂ ਆਉਂਦੇ ਨੇ। ਪਿਛਲੀ ਵਾਰੀ ਮੈਂ ਆਇਆ ਸੀ, ਫਿਰੋਜ਼ਪੁਰ ਤੋਂ ਲੋਕ ਆਏ ਸੀ, ਮੁਕਤਸਰ ਸਾਹਿਬ ਤੋਂ ਆਏ ਸੀ, ਹੁਸ਼ਿਆਰਪੁਰ ਤੋਂ ਲੋਕ ਆਉਂਦੇ ਨੇ, ਲੁਧਿਆਣੇ ਤੋਂ ਆਉਂਦੇ ਨੇ, ਪਤਾ ਨਹੀਂ ਕਿਹੜੇ ਕਿਹੜੇ ਪੂਜਾ ਨਹੀਂ, ਪੰਜਾਬ ਦੇ ਨਹੀਂ, ਪੰਜਾਬ ਦੇ ਬਾਹਰ ਵੀ ਲੋਕ ਜਿਹੜੇ ਆ ਇੱਥੇ ਆ ਕੇ ਪੀਲੀਏ ਦੀ ਦਵਾਈ ਜਿਹੜੀ ਖਾਂਦੇ। ਬਾਬਾ ਜੀ ਕੁਝ ਕਹਿਣਾ ਚਾਹੁੰਦੇ ਆ। ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ ਜੀ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਵੈਸੇ ਮੈਂ ਉਹ ਤੋਂ ਗੱਲਾਂ ਕਰਦੇ ਸੀ, ਦਿੱਤਾ ਵੀ ਰੱਖਿਆ ਉਹਨੂੰ 40 ਦਿਨ ਪਰਹੇਜ਼ ਰੱਖਣਾ ਚਾਹੀਦਾ। ਹਾਂ। ਜੋ ਜੋ ਉਹਨਾਂ ਦੱਸੀਆਂ ਗੱਲਾਂ ਉਹ ਉਸੇ ਤਰ੍ਹਾਂ ਹੀ ਆ।
ਤੁਹਾਡਾ ਪਿੰਡ ਕਿਹੜਾ ਹੈ?
ਇਹੋ ਪਿੰਡ ਹੀ ਆ।
ਇਹੋ ਪਿੰਡ ਹੈ।
ਹਾਂ, ਜੋ ਜੋ ਉਹਨੇ ਦੱਸਿਆ ਬਸ ਇਸੇ ਤਰ੍ਹਾਂ ਹੀ ਆ।
ਇਹੋ ਹੀ ਆ।
ਹਾਂ ਬਾਈ, ਉਹ ਜੋ ਕੋਈ
ਜੀ, ਜੀ। ਕਿੰਨੇ ਕੁ ਲੋਕ ਤੁਹਾਡੀ ਜ਼ਿੰਦਗੀ, ਲੰਮਾ ਸਮਾਂ ਤੁਹਾਡਾ, ਕਿੰਨੀ ਕੁ ਉਮਰ ਹੋ ਗਈ ਤੁਹਾਡੀ?
ਹੋ ਗਈ 50, 55 ਸਾਲ, 60।
55 ਸਾਲ। ਕਿੰਨੇ ਕੁ ਸਮੇਂ ਤੋਂ ਲੋਕ ਪਹਿਲਾਂ ਵੀ ਇੱਦਾਂ ਹੀ ਆਉਂਦੇ?
ਹਾਂ, ਇਹ ਜੁਗੋ ਜੁਗ ਤੁਰੇ ਆਉਂਦੇ, ਨਾਥਾਂ ਦੀ ਇਹ ਗੱਦੀ ਆ।
ਨਾਥਾਂ ਦੀ।
ਨਾਥਾਂ ਦੀ ਗੱਦੀ ਪੁਰਾਣੀ। ਹਾਂ। ਇਹ ਜੁਗੋ ਜੁਗ ਤੁਰੇ ਆਉਂਦੇ, ਗੁਰੂ ਗੋਰਖਨਾਥ, ਗੁਰੂ ਨਾਨਕ ਪਾਤਸ਼ਾਹ ਵੇਲੇ ਤੁਰੇ ਆਉਂਦੇ ਨੇ ਕਿ।
ਹਾਂ, ਹਾਂ, ਹਾਂ।
ਸਿੱਧ ਜਿਹੜੇ ਸਿੱਧ ਸੀ ਪਹਾੜਾਂ ਦੇ ਵਿੱਚ, ਉੱਥੋਂ ਲੈ ਕੇ ਤੁਰੇ ਆਉਂਦੇ ਨੇ। ਗੁਰੂ ਗੋਰਖਨਾਥ ਬਾਬਾ, ਗੁਰੂ ਗੋਰਖਨਾਥ, ਹਾਂ। ਅਗਾਂਹ ਉਹਨਾਂ ਦੇ ਚੇਲੇ ਤੁਰੇ ਆਏ ਨੇ। ਇਹ ਗੱਦੀ ਪੁਰਾਣੀ ਤੁਰੀ ਆਉਂਦੀ।
ਸਿੱਧ ਬੁੱਧਨਾਥ ਜੀ ਉਹਨਾਂ ਦੇ ਚੇਲੇ?
ਹਾਂ, ਹਾਂ।
ਜੀ।
ਹਾਂ, ਬਸ ਆਹੋ।
ਜੀ, ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੇ ਲੋਕਾਂ ਦੀ ਆਸਥਾ ਹੈ। ਅਸੀਂ ਫਿਰ ਦੁਬਾਰਾ ਅਖੀਰ ਵਿੱਚ ਵੀ ਇਹੀ ਗੱਲ ਜੀ, ਅਸੀਂ ਇਹ ਗੱਲ ਦੁਬਾਰਾ ਕਵਾਂਗੇ, ਅਸੀਂ ਕਿਸੇ ਵਹਿਮ ਭਰਮ ਨੂੰ ਪ੍ਰਮੋਟ ਨਹੀਂ ਕਰਦੇ।
ਸ਼ਕਤੀ ਆ।
ਤੁਸੀਂ ਖੁਦ ਆ ਕੇ ਵਿਜ਼ਿਟ ਕਰੋ, ਆ ਕੇ ਜੇਕਰ ਤੁਹਾਨੂੰ ਲੱਗੇ ਕਿ ਸਾਡੀ ਜਾਣਕਾਰੀ ਸਹੀ ਹੈ ਤੇ ਜਾਣਕਾਰੀ ਹੋਰ ਵੀ ਲੋਕਾਂ ਤੱਕ ਸ਼ੇਅਰ ਕਰਿਓ ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਦੇਖੋ, ਕਈ ਵਾਰੀ ਆਪਾਂ ਅਕਸਰ ਗੱਲ ਕਰਦੇ ਹੁੰਦੇ ਵੀ ਜਦੋਂ ਦਵਾਈ ਕੰਮ ਨਹੀਂ ਨਾ ਆਉਂਦੀ, ਉਦੋਂ ਦੁਆ ਕੰਮ ਆਉਂਦੀ ਹੈ। ਤੇ ਸਾਡੀ ਅਰਦਾਸ ਦੇ ਵਿੱਚ ਤਾਂ ਸ਼ੁਰੂ ਤੋਂ ਹੀ ਤਾਕਤ ਰਹੀ ਹੈ। ਜੇ ਅਸੀਂ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਗੱਲ ਕਰੀਏ ਤਾਂ ਉੱਥੇ ਵੀ ਆਪਾਂ ਬਹੁਤ ਸਾਰੇ ਲੋਕਾਂ ਦੀ ਅਰਦਾਸ ਜਿਹੜੀ ਉੱਥੇ ਕਬੂਲ ਹੁੰਦੀ ਦੇਖੀ ਹੈ। ਲੋਕ ਕਹਿੰਦੇ ਵੀ ਉੱਥੇ ਅਪੰਗ ਲੋਕ ਜਿਹੜੇ ਉਹ ਚੱਲਣ ਲੱਗ ਪਏ। ਇੱਕ ਪਿੱਛੇ ਜਿਹੇ ਵੀਡੀਓ ਵਾਇਰਲ ਹੋਈ ਸੀ, ਗੁੰਗਾ ਮੁੰਡਾ ਬੋਲ ਪਿਆ, ਕੈਂਸਰ ਤੱਕ ਦੇ ਮਰੀਜ਼ ਜਿਹੜੇ ਉਹ ਠੀਕ ਹੋਏ ਨੇ ਸ੍ਰੀ ਅੰਮ੍ਰਿਤਸਰ ਦੇ ਵਿੱਚ। ਜੀ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਹੋ ਸਕਦਾ ਹੈ ਸਾਡੀ ਅੱਜ ਕੱਲ੍ਹ, ਅੱਜ ਜਿਹੜੀ ਜਾਣਕਾਰੀ ਹੈ, ਕਈਆਂ ਨੂੰ ਹਜ਼ਮ ਵੀ ਨਾ ਹੋਵੇ ਵੀ ਐਡੇ ਐਡੇ ਹਸਪਤਾਲ ਫਿਰ ਕਾਹਦੇ ਲਈ ਖੋਲ੍ਹੇ ਆ। ਬਹੁਤ ਸਾਰੇ ਲੋਕਾਂ ਨੇ ਸਵਾਲ ਇੱਥੇ ਕਰਨੇ ਆ। ਬਾਬਾ ਜੀ ਨੇ ਆਪਣਾ ਨੰਬਰ ਵੀ ਦੱਸਿਆ ਵਾ, ਤੁਸੀਂ ਇਹਨਾਂ ਨਾਲ ਸਿੱਧੀ ਕਾਲ ਤੇ ਗੱਲ ਕਰ ਸਕਦੇ ਹੋ। ਤੇ
ਆਹ ਕੱਚੀ ਤੰਦ ਆ, ਆਹ ਵੇਖ ਲਓ, ਤੰਦ ਸੜਦੇ ਨੀ ਗੇ। ਹਾਂ। ਇਹ ਅੱਗ ਤੇ ਲੋਹਾ ਪਘਰ ਜਾਂਦਾ, ਆਹ ਵੇਖ ਲਓ ਤੰਦ, ਆਹ ਵੇਖ ਲਓ।
ਬਿਲਕੁਲ, ਬਿਲਕੁਲ।
ਸੋ ਤੁਸੀਂ ਦੇਖ ਸਕਦੇ ਹੋ ਵੀ ਇਹ ਉਹ ਤੰਦ ਹੈ ਜਿੱਥੇ ਖੀਰ ਬਣ ਚੁੱਕੀ ਆ। ਆਹ ਥੋੜਾ ਥੋੜਾ ਸੇਕ ਜਿਹੜਾ ਉਹ ਲੱਗਿਆ ਹੋਇਆ ਹੈ। ਇਹ ਤੇ ਖੀਰ ਬਣੀ ਹੋਈ ਆ ਤੇ ਇਹ ਧਾਗਾ ਜਿਹੜਾ ਇਹ ਨਹੀਂ ਸੜਦਾ। ਇਹ ਬਾਬਾ ਜੀ ਕਹਿੰਦੇ ਵੀ ਜਿਹੜਾ ਅਸੀਂ ਮੰਤਰ ਸਾਨੂੰ ਮਿਲਿਆ ਹੋਇਆ, ਉਹ ਮੰਤਰ ਉਚਾਰ ਕੇ ਇਹ ਧਾਗਾ ਜਿਹੜਾ ਉਹ ਛੰਨੇ ਦੇ ਨਾਲ ਬੰਨ੍ਹ ਦਈਦਾ, ਖੀਰ ਬਣ ਜਾਂਦੀ ਹੈ, ਫਿਰ ਇਹ ਧਾਗਾ ਨਹੀਂ ਸੜਦਾ। ਇਹ ਬਾਬਾ ਜੀ ਹੋਣੀ ਕਹਿ ਰਹੇ ਨੇ, ਇਹ ਬਾਬਾ ਜੀ ਦੀ ਸ਼ਕਤੀ ਦਾ ਹੀ ਕਾਰਨ ਹੈ। ਸਾਡੇ ਕੁਝ ਲੋਕਾਂ ਦੇ ਵਿੱਚ ਇਹ ਵੀ ਸਵਾਲ ਹੋਊਗਾ ਵੀ ਹੋ ਸਕਦਾ ਹੈ ਵੀ ਦੁੱਧ ਦੇ ਵਿੱਚ ਕੋਈ ਦਵਾਈ ਬਾਬਾ ਜੀ ਹੋਣੀ ਪਾਉਂਦੇ ਹੋਣ। ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ। ਤੁਸੀਂ ਖੁਦ ਆ ਕੇ ਜਾਂ ਤੁਸੀਂ ਘਰੋਂ ਵੀ ਦੁੱਧ ਲਿਆ ਕੇ ਖੀਰ ਬਣਾ ਸਕਦੇ ਹੋ, ਕੋਈ ਇਹੋ ਜਿਹੀ ਗੱਲਬਾਤ ਨਹੀਂ ਗੀ। ਤੁਸੀਂ ਆ ਕੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ। ਤੇ ਇਹ ਪਿੰਡ ਹੈਗਾ ਨਾਰਲੀ ਜੀ, ਖਾਲੜੇ ਦਾ ਇਲਾਕਾ, ਖਾਲੜਾ ਪਾਕਿਸਤਾਨ ਦੇ ਬਿਲਕੁਲ ਨਾਲ ਪੈਂਦਾ ਹੈ। ਜੇ ਤੁਸੀਂ ਫਿਰੋਜ਼ਪੁਰ ਸਾਈਡ ਤੋਂ ਆਉਣਾ ਤਾਂ ਵੀ ਤੁਸੀਂ ਇਸ ਰੋਡ ਤੇ ਆਉਣਾ ਹੈ, ਹਰੀਕੇ ਵਾਲੇ ਪਾਸੇ ਤੋਂ ਖਾਲੜਾ ਸਿੱਧਾ। ਜੇ ਅੰਮ੍ਰਿਤਸਰ ਤੋਂ ਆਉਣਾ ਤਾਂ ਵੀ ਤੁਸੀਂ ਭਿੱਖੀਵਿੰਡ ਤੋਂ ਆ ਕੇ ਆਪਣਾ ਚੁਰਸਤਾ ਬਦਲ ਕੇ ਖਾਲੜਾ ਰੋਡ ਜਾਂ ਜਿਹੜਾ ਪੁਰਾਣਾ ਲਾਹੌਰ ਰੋਡ ਵੱਜਦਾ ਸੀ, ਉੱਥੇ ਤੁਸੀਂ ਆ ਕੇ ਨਾਰਲੀ ਪਿੰਡ ਆ ਕੇ ਤੇ ਇਹ ਪੂਰੀ ਗੱਲਬਾਤ ਜਿਹੜੀ ਆ ਇਹ ਦੇਖ ਸਕਦੇ ਹੋ। ਬਾਬਾ ਜੀ ਦਾ ਦਰਬਾਰ, ਬਾਬਾ ਸਿੱਧ ਬੁੱਧ ਨਾਥ ਜੀ ਦਾ ਇਹ ਦਰਬਾਰ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਹੋ ਸਕਦਾ ਸਾਡੀ ਜਾਣਕਾਰੀ ਦੇ ਵਿੱਚ ਕੋਈ ਕਮੀਆਂ ਰਹਿ ਗਈਆਂ ਹੋਣ, ਭੁੱਲਾਂ ਚੁੱਕਾਂ ਦੀ ਮਾਫੀ। ਵੇਖਦੇ ਰਹੋ Surkhab Tv. ਧੰਨਵਾਦ।